ਨਮਸਕਾਰ, DD Punjabi ਤੇ ਪ੍ਰੋਗਰਾਮ ਅੱਜ ਦੀ ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਅੱਜ ਦੀ ਚਰਚਾ ਵਿੱਚ ਅਸੀਂ ਅੱਜ ਦਾ ਵਿਸ਼ਾ ਲਿਆ ਹੈ ਇੱਕ ਥੀਮ ਤੇ ਆਧਾਰਿਤ। ਥੀਮ ਸੇਵਾ, ਸੰਕਲਪ ਤੇ ਸਿੱਧੀ। ਇਹ ਥੀਮ ਦਿੱਤਾ ਹੈ ਐਨਡੀਏ ਸਰਕਾਰ ਨੇ ਦਿੱਤਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪਚੱਤਰਵੇਂ ਜਨਮ ਦਿਨ ਨੂੰ ਸਮਰਪਿਤ ਕਰਕੇ। ਅਸੀਂ ਜਾਣਦੇ ਹਾਂ ਕਿ ਸਤਾਰਾਂ ਸਤੰਬਰ ਉੱਨੀ ਸੌ ਪੰਜਾਹ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਹੋਇਆ, ਜਿਸ ਨੂੰ ਪੂਰੇ ਦੇਸ਼ ਨੇ ਹੀ ਨਹੀਂ, ਦੁਨੀਆ ਦੇ ਵਿੱਚ ਰਹਿ ਰਹੇ ਪੰਜਾਬ ਭਾਰਤੀਆਂ ਨੇ ਬੜੀ ਉਤਸ਼ਾਹ ਦੇ ਨਾਲ ਮਨਾਇਆ ਵੀ ਹੈ। ਅੱਜ ਉਹਨਾਂ ਦੇ ਜਨਮ ਦਿਨ ਤੋਂ ਬਾਅਦ ਅੱਜ ਦੀ ਚਰਚਾ ਦਾ ਇਹ ਪਹਿਲਾ ਐਪੀਸੋਡ ਹੈ, ਇਸ ਲਈ ਮੈਂ ਵੀ ਪੂਰੇ ਅੱਜ ਦੀ ਚਰਚਾ ਦੀ ਟੀਮ ਵੱਲੋਂ ਤੇ ਪੂਰੇ Doordarshan ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਜਿੱਥੇ ਉਹਨਾਂ ਦੇ ਜਨਮ ਦਿਨ ਦੀ ਵਧਾਈ ਦਿੰਦਾ, ਉੱਥੇ ਹੀ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਵੀ ਕਰਨਾ ਤੇ ਇਹੀ ਆਸ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਇਸੇ ਤਰ੍ਹਾਂ ਸਿਹਤ ਚੰਗੀ ਨੂੰ ਲੈ ਕੇ ਪੂਰੀ ਤਰ੍ਹਾਂ ਰਾਸ਼ਟਰ ਦੀ ਸੇਵਾ ਲੰਬੀ ਉਮਰ ਤੱਕ ਕਰਦੇ ਰਹਿਣਗੇ। ਅੱਜ ਦਾ ਵਿਸ਼ਾ ਕਿਉਂਕਿ ਦਿੱਤਾ ਹੀ ਉਹਨਾਂ ਦੇ ਸੰਕਲਪ ਨੂੰ ਲੈ ਕੇ, ਸੇਵਾ ਨੂੰ ਲੈ ਕੇ ਤੇ ਸਿੱਧੀਆਂ ਨੂੰ ਲੈ ਕੇ ਸਮਰਪਿਤ ਕੀਤਾ ਹੈ, ਤੇ ਅੱਜ ਅਸੀਂ ਇਸ ਵਿਸ਼ੇ ਤੇ ਗੱਲ ਵੀ ਕਰਨੀ ਹੈ ਕਿਉਂਕਿ ਚੌਦਾਂ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਜੀ ਨੇ ਆਪਣੀ ਗੱਦੀ ਸੰਭਾਲੀ ਸੀ ਤਾਂ ਲੱਖਾਂ ਕਰੋੜਾਂ ਭਾਰਤੀਆਂ ਦੀ ਉਮੀਦ ਦੇ ਉੱਤੇ ਖਰਾ ਉਤਰਨ ਦਾ ਇੱਕ ਸੰਕਲਪ ਵੀ ਲਿਆ ਸੀ। ਉਹ ਸੰਕਲਪ ਕਿਸ ਤਰ੍ਹਾਂ ਦਾ ਸੀ? ਅੱਜ ਅਸੀਂ ਗਿਆਰਾਂ ਸਾਲ ਬਾਅਦ ਇਹ ਸਾਰੇ ਉਹਨਾਂ ਦੇ ਜਿੰਨਾ ਵੀ ਸੰਕਲਪ, ਸੇਵਾ ਜਾਂ ਉਹਦੇ ਨੇ ਸਿੱਧੀਆਂ ਕੀਤੀਆਂ ਨੇ, ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਦੇਖਣਾ ਹੈ, ਕਿਸ ਤਰ੍ਹਾਂ ਅਸੀਂ ਜਾਣਦੇ ਹਾਂ, ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਘਰ ਬਣਾ ਕੇ ਆਪਣੇ ਆਪ ਨੂੰ ਇੱਕ ਅਜਿਹਾ ਪ੍ਰਧਾਨ ਮੰਤਰੀ ਸਾਬਤ ਕੀਤਾ ਹੈ ਕਿ ਜਿਸ ਦੀ ਕਾਟ ਕਰਨੀ ਅੱਜ ਪੂਰੇ ਵਿਸ਼ਵ ਦੇ ਵਿੱਚ ਮੁਸ਼ਕਲ ਹੋ ਗਈ ਹੈ। ਅੱਜ ਬਹੁਤ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਇਸ ਸੰਦਰਭ ਦੇ ਵਿੱਚ, ਇਸ ਇਸ ਵਿਸ਼ੇ ਨੂੰ ਸਮਰਪਿਤ ਹੋ ਕੇ, ਤੇ ਜਿਨ੍ਹਾਂ ਲੋਕਾਂ ਦੇ ਨਾਲ, ਜਿਨ੍ਹਾਂ ਮਾਹਿਰਾਂ ਦੇ ਨਾਲ, ਜਿਨ੍ਹਾਂ ਮਹਿਮਾਨਾਂ ਦੇ ਨਾਲ ਅਸੀਂ ਇਹ ਚਰਚਾ ਕਰਨੀ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਵਾਕਫੀਅਤ ਕਰਾਂਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਅਵਤਾਰ ਸਿੰਘ ਡਾਂਡੀਆ। ਅਵਤਾਰ ਸਿੰਘ ਡਾਂਡੀਆ ਜੀ ਕਿਸਾਨ ਜੋ ਮੋਰਚਾ ਹੈ ਬੀਜੇਪੀ ਦਾ, ਉਹਦੇ ਹੁਸ਼ਿਆਰਪੁਰ ਦੇ ਪ੍ਰਧਾਨ ਵੀ ਨੇ ਤੇ ਬਹੁਤ ਵਧੀਆ ਵਕਤਾ ਵੀ ਨੇ, ਜਾਣਦੇ ਵੀ ਨੇ ਬਹੁਤ ਕੁਝ, ਕਿਉਂਕਿ ਬੀਜੇਪੀ ਨਾਲ ਜੁੜੇ ਹੋਏ ਨੇ ਤੇ ਬੀਜੇਪੀ ਬਾਰੇ ਬਹੁਤ ਕੁਝ ਜਾਣਦੇ ਵੀ ਹੋਣਗੇ। ਸਾਰੀਆਂ ਗੱਲਾਂ ਇਹਨਾਂ ਨਾਲ ਵੀ ਕਰਾਂਗੇ। ਦੂਸਰੇ ਮਹਿਮਾਨ ਨੇ ਸਾਡੇ ਡਾਕਟਰ ਸੁਰਿੰਦਰ ਪਾਲ, ਜੋ ਕਿ ਸੀਨੀਅਰ ਪੱਤਰਕਾਰ ਨੇ, ਇੱਕ ਬਰੀਕ ਨਜ਼ਰ ਰੱਖਦੇ ਨੇ, ਲਿਖਦੇ ਨੇ, ਆਪਣਾ ਆਲਾ ਦੁਆਲਾ ਦੇਖ ਕੇ, ਸਰਕਾਰ ਦੇਖ ਕੇ, ਪੰਜਾਬ ਦੇ ਪ੍ਰਤੀ ਭਾਜਪਾ ਦਾ ਸਮਰਪਣ ਦੇਖ ਕੇ ਜਾਂ ਐਨਡੀਏ ਦਾ ਸਮਰਪਣ ਦੇਖ ਕੇ ਬਹੁਤ ਕੁਝ ਅਸੀਂ ਅੱਜ ਸੁਰਿੰਦਰਪਾਲ ਜੀ ਤੋਂ ਵੀ ਪੁੱਛਾਂਗੇ ਤੇ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੁਰਿੰਦਰ ਪਾਲ ਜੀ, ਮੈਂ ਤੁਹਾਡੇ ਤੋਂ ਸ਼ੁਰੂ ਕਰਨਾ ਚਾਹਾਂਗਾ ਅੱਜ ਦੇ ਇਸ ਵਿਸ਼ੇ ਨੂੰ ਲੈ ਕੇ ਵੀ ਸੇਵਾ, ਸੰਕਲਪ ਤੇ ਸਿੱਧੀ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਹਿੰਦੁਸਤਾਨ ਹੈ ਇਹਦੇ ਵਿੱਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ।
ਜੀ, ਬਿਲਕੁਲ।
ਅਲੱਗ-ਅਲੱਗ ਸੂਬਿਆਂ ਦੇ ਅਲੱਗ-ਅਲੱਗ ਸੰਸਕ੍ਰਿਤੀ ਹੈ, ਅਲੱਗ-ਅਲੱਗ ਭਾਸ਼ਾ ਹੈ, ਉਹਨਾਂ ਦੇ ਅਲੱਗ-ਅਲੱਗ ਜਿਹੜੇ ਆ ਏਜੰਡੇ ਹੈ ਤੇ ਉਹਨਾਂ ਦੀਆਂ ਅਲੱਗ-ਅਲੱਗ ਸਮੱਸਿਆਵਾਂ।
ਬਿਲਕੁਲ।
ਜੇ ਪੰਜਾਬ ਦੀ ਸਮੱਸਿਆ ਸਾਡੀ ਪਾਕਿਸਤਾਨ ਦੇ ਬਾਰਡਰ ਦੀ ਹੈ, ਸਾਡੇ ਇੱਥੇ ਖੇਤੀਬਾੜੀ ਦੀਆਂ ਸਮੱਸਿਆਵਾਂ, ਤੇ ਉੱਦਾਂ ਜਿਵੇਂ ਆਪਾਂ ਬਾਕੀ ਸੂਬਿਆਂ 'ਚ ਚਲੇ ਜਾਈਏ, ਹਿਮਾਚਲ 'ਚ ਕੁਦਰਤੀ ਆਪਦਾ ਦੀ ਸਮੱਸਿਆ ਹੈਗੀ ਹੈ। ਜੇ ਸਾਊਥ ਵੱਲ ਚੱਲ ਜਾਈਏ ਤੇ ਉੱਥੇ ਗਲੋਬਲ ਇਨਵਾਇਰਮੈਂਟ ਦੀਆਂ ਹੋਰ ਜਿਹੜੀਆਂ ਵੱਡੀਆਂ ਸਮੱਸਿਆਵਾਂ ਉੱਧਰਲੇ ਪਾਸੇ ਆ।
ਜੀ।
ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇਹ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨੂੰ ਇੱਕ ਸੂਤਰ ਦੇ ਵਿੱਚ ਤੇ ਇੱਕ ਮਾਲਾ 'ਚ ਪਰੋ ਕੇ ਰੱਖਣਾ।
ਬਿਲਕੁਲ।
ਉਹਨਾਂ ਦੇ ਵਿੱਚ ਵਿਚਾਰਿਕ ਮਤਭੇਦ ਲੱਖ ਹੋਣ, ਸਾਡੇ ਸੂਬਿਆਂ ਦੇ ਵਿੱਚ ਚੱਲਦੇ ਆ, ਸਾਡਾ ਹਰਿਆਣੇ ਨਾਲ ਚੱਲਦਾ, ਸਾਡਾ ਦਿੱਲੀ ਨਾਲ ਚੱਲਦਾ, ਲੇਕਿਨ ਫਿਰ ਵੀ ਉਸ ਤਾਲਮੇਲ ਦੇ ਵਿੱਚ ਇੱਕ ਵੱਡੇ ਬਾਪ ਦੀ ਤਰ੍ਹਾਂ ਭੂਮਿਕਾ ਨਿਭਾਣੀ ਇਹ ਸ਼ਲਾਘਾਯੋਗ ਹੈ।
ਜੀ,
ਮੈਂ ਜਿਹੜੀ ਸਭ ਤੋਂ ਵੱਡੀ ਗੱਲ ਕਰਦਾ ਕਿ ਇਹਨੂੰ ਅਸੀਂ ਸੇਵਾ ਦਾ ਭਾਵਨਾ ਕਿਹਾ ਜਾ ਸਕਦਾ ਕਿ ਆਪਾਂ ਇੱਕ ਸੌ ਚਾਲੀ ਕਰੋੜ ਆਬਾਦੀ ਨੂੰ ਸਮਰਪਿਤ ਹੋਣਾ, ਭਾਵੇਂ ਉਹ ਗਰੀਬ ਹੈ ਤੇ ਭਾਵੇਂ ਅਮੀਰ ਹੈ।
ਜੀ, ਬਿਲਕੁਲ ਬਿਲਕੁਲ, ਜੀ।
ਔਰ ਇਸੇ ਚੀਜ਼ਾਂ ਦੇ ਗਿਆਰਾਂ ਸਾਲਾਂ ਦੀ ਇਸ ਸੇਵਾ ਦੀ ਹੀ ਬਦੌਲਤ ਜਿਹੜੇ ਆਂਕੜੇ ਪਿਛਲੇ ਕੁਝ ਦੌਰ ਦੇ ਵਿੱਚ ਇਨਕਮ ਟੈਕਸ ਵਿਭਾਗ ਵੱਲੋਂ ਜਾਂ ਹੋਰ ਸਰਵੇਖਣ ਆਏ ਕਿ ਹਿੰਦੁਸਤਾਨ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਚੋਂ ਪੱਚੀ ਕਰੋੜ ਦੀ ਆਬਾਦੀ ਗਰੀਬੀ ਰੇਖਾ ਤੋਂ ਉੱਪਰ ਉੱਠ ਗਈ ਹੈ।
ਉੱਪਰ ਉੱਠ ਗਏ, ਬਿਲਕੁਲ।
ਤੇ ਇਹਨੂੰ ਆਪਾਂ ਸੇਵਾ ਦੇ ਵਿੱਚ ਹੀ ਗੱਲ ਕਰਦੇ ਹਾਂ। ਤੇ ਕੀ ਹਾਂਜੀ ਹਾਂਜੀ ਜੀ ਜੀ
ਹਾਂ ਬਿਲਕੁਲ, ਮੈਂ ਹਾਂ ਬਿਲਕੁਲ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਮੈਂ ਫਿਰ ਕਿਉਂਕਿ ਆਪਾਂ ਹਲੇ ਸਾਡੇ ਨਾਲ ਡਾਂਡੀਆ ਸਾਹਿਬ ਵੀ ਨੇ, ਇਹਨਾਂ ਕੋਲੋਂ ਵੀ ਪੁੱਛਾਂਗੇ, ਮੈਂ ਫਿਰ ਤੁਹਾਡੇ ਨਾਲ ਜੁੜਾਂਗਾ। ਡਾਂਡੀਆ ਸਾਹਿਬ, ਅਸੀਂ ਪਝੱਤਰਵਾਂ ਜਨਮ ਦਿਨ ਮਨਾਇਆ, ਇੱਕ ਜਿਹਨੂੰ ਮਹਾਮਾਨਵ ਦਾ ਦਰਜਾ ਵੀ ਅੱਜ ਵਿਸ਼ਵ ਦੇ ਰਿਹਾ ਹੈ, ਵਿਸ਼ਵ ਦੇ ਵਿੱਚ ਆਪਣੀ ਅਲੱਗ ਪਹਿਚਾਣ ਜਿਹੜੀ ਹੈ ਨਰਿੰਦਰ ਮੋਦੀ ਜੀ ਨੇ ਬਣਾਈ ਹੋਈ ਹੈ। ਮੈਂ ਜਾਣਨਾ ਚਾਹਾਂਗਾ, ਕਿਉਂਕਿ ਤੁਸੀਂ ਤਾਂ ਬੀਜੇਪੀ ਨਾਲ ਹੈਗੇ ਹੋ, ਲੇਕਿਨ ਜੇ ਅਸੀਂ ਉਹਨਾਂ ਦੇ, ਕਿਉਂਕਿ ਉਹ ਪਹਿਲੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਗੁਜਰਾਤ ਦੇ ਸੀਐਮ ਵੀ ਬੜੇ ਦੇਰ ਤੱਕ ਰਹੇ ਤੇ ਉਹਨਾਂ ਨੇ ਉੱਥੇ ਵੀ ਇੱਕ ਬੜਾ ਆਪਣਾ ਵਧੀਆ ਕੰਮ ਕੀਤਾ ਹੈ, ਲੇਕਿਨ ਇਸ ਚੌਦਾਂ ਸਾਲ ਦੇ ਕੰਮ ਨੂੰ ਤੁਸੀਂ ਕਿਸ ਤਰ੍ਹਾਂ ਐਨਾਲਿਸਿਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਸਮੂਹ ਪੰਜਾਬ ਵਾਸੀਆਂ ਵੱਲੋਂ, ਸਮੂਹ ਬੀਜੇਪੀ ਵਾਸੀਆਂ ਵੱਲੋਂ।
ਜੀ।
ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਮਿਸਾਲਾਂ ਨੇ, ਬਹੁਤ ਸਾਰੇ ਲੋਕ ਆਉਂਦੇ ਨੇ, ਬਹੁਤ ਸਾਰੇ ਪਹਿਲਾਂ ਪ੍ਰਧਾਨ ਮੰਤਰੀ ਆਏ ਨੇ, ਬਹੁਤ ਸਾਰੇ ਆਉਣਗੇ, ਤੇ ਜਿਨ੍ਹਾਂ ਦੇ ਵਿੱਚੋਂ ਇਸ ਵੇਲੇ ਨਰਿੰਦਰ ਮੋਦੀ ਜੀ ਆ। ਦੇਖੋ, ਕੰਮ ਨਾਲ ਬੰਦਾ ਵੱਡਾ ਹੁੰਦਾ ਜੀ।
ਬਿਲਕੁਲ।
ਜੇ ਅਸੀਂ ਜਨਤਾ ਦੇ ਲਈ ਕੰਮ ਕਰਦੇ ਹਾਂ ਤੇ ਅਸੀਂ ਇੱਕ ਮਤਲਬ ਸ਼ਖਸੀਅਤ ਦੇ ਰੂਪ ਦੇ ਵਿੱਚ ਉੱਭਰ ਕੇ ਅੱਗੇ ਆਉਂਦੇ ਹਾਂ।
ਜੀ, ਬਿਲਕੁਲ।
ਜੋ ਪ੍ਰਧਾਨ ਮੰਤਰੀ ਜੀ ਨੇ ਦੇਸ਼ ਲਈ ਕੀਤਾ, ਕਰ ਰਹੇ ਆ ਤੇ ਕਰਨਗੇ, ਉਹਦੇ ਅਕੋਰਡਿੰਗ ਜੇ ਆਪਾਂ ਦੇਖੀਏ ਤਾਂ ਜਿਹੜੀ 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 ਅੱਜ ਦੀ ਸਥਿਤੀ ਆ, ਜਿਹੜੀ ਉਹ ਭੂਗੋਲਿਕ ਸਥਿਤੀ ਲੈ ਲਓ, ਸਮਾਜਿਕ ਸਥਿਤੀ ਲੈ ਲਓ, ਉਹ ਉਹਨਾਂ ਨੇ ਬਹੁਤ ਬਿਹਤਰ ਕਰ ਦਿੱਤੀ ਆ, ਕਿਉਂਕਿ ਉਹਨਾਂ ਦਾ ਸੰਕਲਪ ਆ ਕਿ ਦੇਸ਼ ਚੋਂ ਗਰੀਬੀ ਖਤਮ ਕਰਨੀ, ਜਿਹੜਾ ਪਾੜਾ ਵਧਿਆ ਹੋਇਆ ਉਹਨੂੰ ਬਰਾਬਰ ਕਰਨਾ, ਦੇਸ਼ ਦੇ ਲੋਕਾਂ ਲਈ ਅੰਨ ਪੈਦਾ ਕਰਨਾ, ਧਨ ਪੈਦਾ ਕਰਨਾ, ਰੋਜ਼ਗਾਰ ਪੈਦਾ ਕਰਨਾ, ਇਹ ਉਹਨਾਂ ਦਾ ਸੰਕਲਪ ਆ।
ਜੀ, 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 ਜੀ। ਜੀ। ਜੀ ਜੀ ਇਹ ਸੰਕਲਪ ਹੈਗਾ। ਫਿਰ ਇੱਕ ਵਾਰ ਸੁਰਿੰਦਰਪਾਲ ਜੀ, ਗੱਲ ਤੁਹਾਡੇ ਨਾਲ ਕਰੀਏ ਬਈ ਤੁਸੀਂ ਇੱਕ ਬੜੀ ਵਧੀਆ ਗੱਲ ਕੀਤੀ ਹੈ ਵੀ ਇਨਕਮ ਟੈਕਸ ਪੇ ਵਧੇ ਨੇ, ਇਹ ਬੜੀ ਵਧੀਆ।
ਜੀ।
ਦੂਸਰੀ ਵਾਰ ਦੂਸਰੀ ਤਰ੍ਹਾਂ ਵੀ ਕਲੈਕਸ਼ਨਸ ਵੀ ਇਹਨਾਂ ਚੀਜ਼ਾਂ ਦੀ ਵਧੀਆ ਕਿ ਜੀਐਸਟੀ ਵੀ ਆਈ ਸੀਗੀ, ਉਹਨੇ ਵੀ ਕਲੈਕਸ਼ਨ ਵਧਾਈ। ਹੋਰ ਵੀ ਬਹੁਤ ਸਾਰੇ ਜਿਹੜੇ ਰੈਵੋਲੂਸ਼ਨਰੀ ਕਹਿ ਸਕਦੇ ਹਾਂ ਕ੍ਰਾਂਤੀਕਾਰੀ ਕਦਮ ਜਿਹੜੇ ਆ ਇਸ ਦਰਮਿਆਨ ਉਠਾਏ ਆ, ਕਿਹੜੇ ਕਿਹੜੇ ਤੁਸੀਂ ਸਮਝਦੇ ਹੋ ਵੀ ਅੱਜ ਭਾਰਤ ਲਈ ਇਹਨਾਂ ਦੁਆਰਾ ਉਠਾਏ ਗਏ ਕਦਮ ਜਿਹੜੇ ਨੇ ਉਹ ਕ੍ਰਾਂਤੀਕਾਰੀ ਹੋ ਰਹੇ?
ਦੇਖੋ ਡਾਵਰਾ ਜੀ, ਗੱਲ ਇਹ ਹੈ ਕਿ ਜੇ ਸਾਰੇ ਕਦਮਾਂ ਦੀ ਗੱਲ ਕਰਾਂਗੇ ਫਿਰ ਮੈਨੂੰ ਲੱਗਦਾ ਪ੍ਰੋਗਰਾਮ ਥੋੜਾ ਆਪਾਂ ਨੂੰ ਲੰਬਾ ਕਰ ਦੇਣਾ ਚਾਹੀਦਾ।
ਜੀ ਜੀ।
ਲੇਕਿਨ ਸਾਰ ਸੰਖੇਪ 'ਚ ਜੇ ਮੈਂ ਦੱਸਾਂ ਤੇ ਬਿਲਕੁਲ ਮੈਂ ਕੰਪੈਰੀਜ਼ਨ ਕਰਕੇ ਦੱਸ ਦਿੰਦਾ ਤਾਂ ਕਿ ਇੱਕ ਤੁਹਾਡੀ ਮਨ ਦੀ ਸ਼ੰਕਾ ਉਹ ਵੀ ਕਲੀਅਰ ਹੋ ਜਾਏ।
ਜੀ ਜੀ।
ਜੇ ਆਪਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਨੈਸ਼ਨਲ ਹਾਈਵੇ ਬਣਦੇ ਸੀ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਬਾਰਾਂ ਕਿਲੋਮੀਟਰ ਡੇਲੀ ਰੋਜ਼ ਬਣਦਾ ਸੀ, ਅੱਜ ਉਹ ਤੀਹ ਕਿਲੋਮੀਟਰ ਤੇ ਪਹੁੰਚ ਗਿਆ।
ਬਿਲਕੁਲ। ਬਿਲਕੁਲ।
ਔਰ ਪਚਵੰਜਾ ਹਜ਼ਾਰ ਜਿਹੜਾ ਕਿਲੋਮੀਟਰ ਹੈਗਾ ਨੈਸ਼ਨਲ ਹਾਈਵੇ ਦਾ, ਐਕਸਪ੍ਰੈਸ ਹਾਈਵੇ, ਉਹ ਬਣ ਚੁੱਕਾ।
ਜੀ ਜੀ।
ਜੇ ਹੁਣ ਤੁਸੀਂ ਪੰਜਾਬ ਨੂੰ ਹੀ ਲੈ ਲਓ, ਕਟੜਾ ਐਕਸਪ੍ਰੈਸ ਹਾਈਵੇ ਦਿੱਲੀ ਨੂੰ ਹੁਣ ਜੇ ਤੁਸੀਂ ਸਮਝਣਾ ਤੇ ਢਾਈ ਤਿੰਨ ਘੰਟਿਆਂ 'ਚ ਦਿੱਲੀ ਆ ਆਪਾਂ, ਠੀਕ ਹੈ ਨਾ।
ਬਿਲਕੁਲ।
ਤੇ ਸਾਵੇਂ ਤੁਸੀਂ ਚੰਡੀਗੜ੍ਹ ਜਾਣਾ ਹੁੰਦਾ ਸੀ ਚੌਦਾਂ ਤੋਂ ਪਹਿਲਾਂ ਤਾਂ ਇੱਕੋ ਹੀ ਸੜਕ ਜਾਂਦੀ ਸੀ, ਤੇ ਉਹ ਵੀ ਸੜਕ ਤੁਹਾਨੂੰ ਪਤਾ ਕਿੰਨੇ ਖੱਡਿਆਂ ਵਾਲੀ ਸੀ।
ਬਿਲਕੁਲ।
ਇਹ ਜਿਹੜੀ ਆਮ ਲੋਕਾਂ ਨਾਲ ਜੁੜੀ ਗੱਲ ਆ ਉਹ ਮੈਂ ਕਰ ਰਿਹਾ, ਹਜੇ ਬਾਕੀ ਤਾਂ ਗੱਲਾਂ ਚਲੋ ਜਿਹੜੀਆਂ ਸਪੈਸ਼ਲ ਲੋਕਾਂ ਨਾਲ ਜੁੜੀਆਂ ਉਹ ਵੱਖਰੀਆਂ ਹੈਗੀਆਂ ਆ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਕਿ ਏਅਰਪੋਰਟ ਜਿਹੜੇ ਆ, ਏਅਰਪੋਰਟ ਇੱਕ ਡੇਢ ਸੌ ਦੇ ਆਸ-ਪਾਸ ਆਮ ਜਨਤਾ ਲਈ ਖੁੱਲ੍ਹ ਗਏ ਹੋਏ ਆ।
ਜੀ ਜੀ।
ਮੰਨ ਲਓ ਜੇ ਜਲੰਧਰ ਹੈ, ਆਦਮਪੁਰ ਖੁੱਲ੍ਹ ਗਿਆ, ਸਾਹਨੇਵਾਲ, ਹਲਵਾਰੇ ਵਾਲਾ ਖੁੱਲ੍ਹ ਗਿਆ, ਚੰਡੀਗੜ੍ਹ ਖੁੱਲ੍ਹ ਗਿਆ, ਇਹਨਾਂ ਨੂੰ ਚਾਰ ਸੌ ਤੱਕ ਲਿਜਾ ਰਹੇ ਆ।
ਜੀ ਜੀ ਬਿਲਕੁਲ।
ਤੁਸੀਂ ਏਅਰ ਕਨੈਕਟੀਵਿਟੀ ਅਸੀਂ ਇਹ ਕਹਿੰਦੀ ਹੈ ਕਿ ਬਹੁਤ ਲਾਗੇ ਲਾਗੇ ਹੋ ਗਈ ਹੈ, ਠੀਕ ਹੈ ਨਾ।
ਬਿਲਕੁਲ।
ਜਿੱਥੇ ਤੁਸੀਂ ਅੱਠ ਘੰਟੇ ਦਸ ਘੰਟੇ ਖਰਾਬ ਕਰਨੇ ਜਾ ਕੇ, ਤੇ ਤੁਸੀਂ ਘੰਟਿਆਂ ਦੇ ਵਿੱਚ ਹੀ ਉੱਥੇ ਪਹੁੰਚ ਜਾਣਾ। ਬਿਜ਼ਨਸ ਵੱਧ ਰਹੇ ਆ, ਇਸੇ ਚੀਜ਼ਾਂ ਕਰਕੇ ਕਾਰੋਬਾਰ ਵੱਧ ਰਹੇ। ਕ੍ਰਾਂਤੀਕਾਰੀ ਕਦਮ ਜਿਹੜਾ ਡਿਜੀਟਲ ਪੈਸਾ ਲਿਆਂਦਾ ਗਿਆ ਨਾ ਮਾਰਕੀਟ ਦੇ ਵਿੱਚ, ਜਿਹੜਾ ਯੂ ਪੀ ਆਈ ਸ਼ੁਰੂ ਪੂਰਾ ਕੀਤਾ ਗਿਆ, ਆਪਾਂ ਐਪ ਥਰੂ, ਭੀਮ ਐਪ ਥਰੂ ਸ਼ੁਰੂ ਕੀਤੇ ਗਏ, ਜਿਹੜੇ ਹੋਰ ਐਪ ਬਣਾ ਕੇ, ਜਿੰਨੇ ਵੀ ਐਪ ਹੈਗੇ, ਪ੍ਰਾਈਵੇਟ ਵੀ ਹੈ, ਪੇਟੀਐਮ ਵੀ ਹੈਗਾ, ਹੋਰ ਵੀ ਐਪ ਹੈ, ਰੁਪਿਆ ਐਪ ਵੀ ਹੈ।
ਜੀ ਜੀ।
ਆਮ ਵੀ ਜਿਹੜਾ ਗਰੀਬ ਰੇਹੜੀ ਵਾਲਾ ਉਹਦਾ ਖਾਤਾ ਬੈਂਕ 'ਚ ਖੁੱਲ੍ਹ ਗਿਆ, ਠੀਕ ਹੈ ਨਾ।
ਜੀ ਜੀ।
ਤੁਸੀਂ ਦੇਖੋ ਰੇਹੜੀਆਂ ਤੇ ਸਕੈਨਰ ਲੱਗੇ ਆ, ਲੋਕ ਉੱਥੇ ਹੀ ਸਕੈਨ ਮਾਰਦੇ ਆ, ਪੈਸੇ ਦੇ ਰਹੇ ਆ। ਉਹ ਪੈਸਾ ਸਾਰਾ ਵਾਈਟ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ ਆ ਸਫੇਦ ਇਨਕਮ ਦੇ ਵਿੱਚ ਹਿੰਦੁਸਤਾਨ 'ਚ ਜਨਰੇਟ ਹੋ ਰਿਹਾ।
ਜੀ।
ਔਰ ਜਿੰਨੀ ਇਨਕਮ ਸਫੇਦ ਹੋਏਗੀ ਓਨਾ ਮੁਲਕ ਤਰੱਕੀ ਕਰਦਾ।
ਬਿਲਕੁਲ।
ਤੁਸੀਂ ਕਿਤੇ ਵਿਦੇਸ਼ੀ ਮੁਲਕਾਂ 'ਚ, ਕਿਤੇ ਵੀ ਯੂਰੋਪੀਅਨ ਮੁਲਕਾਂ 'ਚ ਚਲ ਜਾਓ, ਅਮਰੀਕਾ 'ਚ, ਉੱਥੇ ਡਿਜਿਟ ਉੱਥੇ ਜਿਹੜੀ ਕਰੰਸੀ ਆ ਸਾਰੀ ਵਾਈਟ 'ਚ ਆ, ਖਾਤਿਆਂ ਦੇ ਵਿੱਚ ਆ।
ਜੀ ਜੀ।
ਇੱਥੇ ਜਿਹੜੀ ਖਾ ਇੱਥੇ ਪਹਿਲਾਂ ਪੈਸਾ ਸੀ ਸੀਗਾ ਉਹ ਬਲੈਕ 'ਚ ਸੀਗਾ।
ਜੀ।
ਹਿੰਦੁਸਤਾਨ ਦੀ ਸਰਕਾਰ ਨੂੰ ਉਹਦਾ ਰੈਵਨਿਊ ਨਹੀਂ ਆ ਰਿਹਾ ਸੀ, ਪਤਾ ਹੀ ਨਹੀਂ ਲੱਗ ਰਿਹਾ ਸੀ ਪੈਸਾ ਜਨਰੇਟ ਕਿੱਥੋਂ ਹੋ ਰਿਹਾ, ਜਾ ਕਿੱਥੇ ਰਿਹਾ। ਸਵਿਸ ਬੈਂਕਾਂ 'ਚ ਜਾ ਰਿਹਾ ਸੀ, ਬਾਹਰਲੇ ਮੁਲਕਾਂ 'ਚ ਜਾ ਰਿਹਾ ਸੀ, ਲੇਕਿਨ ਉਹ ਸਾਰਾ ਸਾਰਾ ਯੂ ਪੀ ਆਈ ਦੇ ਵਿੱਚ ਕਨਵਰਟ ਹੋ ਗਿਆ, ਡਿਜੀਟਲ ਕਰੰਸੀ 'ਚ ਕਨਵਰਟ ਹੋ ਰਿਹਾ। ਔਰ ਇਹਦੇ ਨਾਲ ਆਮ ਲੋਕ ਜਿਹੜੇ ਆ, ਹੁਣ ਤੁਸੀਂ ਕਿਸੇ ਵੀ ਰੇਹੜੀ ਵਾਲੇ ਕੋਲ ਚਲ ਜਾਓ, ਉਹਨੂੰ ਪਤਾ ਮੇਰੇ ਖਾਤੇ ਦੇ ਵਿੱਚ ਪੈਸੇ ਆ ਗਏ ਤੇ ਉਹਨੂੰ ਉਹਦਾ ਜੀ ਐਸ ਟੀ ਤੇ ਇਨਕਮ ਟੈਕਸ ਦੇਣਾ ਪੈਣਾ, ਉਹ ਦਾਇਰੇ 'ਚ ਆ ਗਿਆ।
ਦੇਣਾ ਦਾਇਰੇ
ਹਿੰਦੁਸਤਾਨ ਦੀ ਇਨਕਮ ਜਨਰੇਟ ਹੋ ਗਈ, ਉਹ ਇਨਕਮ ਡਿਵੈਲਪਮੈਂਟ ਤੇ ਲੱਗਣ ਲੱਗ ਪਈ।
ਬਿਲਕੁਲ। ਡਿਵੈਲਪਮੈਂਟ ਤੇ
ਜੀ ਐਸ ਟੀ ਲਾਤਾ। ਅੱਗੇ ਸੀਗਾ ਮੰਨ ਲਓ ਇੰਡਸਟਰੀਆਂ ਨੂੰ ਇੱਕ ਸਾਥ ਕਰਨ ਲਈ, ਮੰਨ ਲਓ ਜੇ ਆਪਾਂ ਸਪੋਰਟਸ ਇੰਡਸਟਰੀ ਕਹੀਏ, ਪੁਰਾਣੀ ਗੱਲ ਕਰਦਾ, ਇੱਥੇ ਵੈਟ ਸੀਗਾ ਜ਼ਿਆਦਾ, ਯੂਪੀ 'ਚ ਵੈਟ ਸੀਗਾ ਘੱਟ।
ਜੀ,
ਇੰਡਸਟਰੀ ਦਾ ਰੋਲਾ ਰੋਂਦੀ ਸੀਗੀ ਕਿ ਅਸੀਂ ਅਠਾਰਾਂ ਪਰਸੈਂਟ ਤੇ ਘੁੰਮਣ ਡਏ ਆ, ਉੱਥੇ ਪੰਜ ਪਰਸੈਂਟ ਮੇਰਠ ਦੀ ਇੰਡਸਟਰੀ ਤੇ ਦੇਈ ਜਾਂਦੇ ਵੈਟ।
ਬਿਲਕੁਲ।
ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਸਾਰੀ ਇੰਡਸਟਰੀ ਹਿੰਦੁਸਤਾਨ ਦੀ ਇੱਕ ਧਾਗੇ 'ਚ ਪਰੋ ਦਿਓ, G S T C S T ਕਰਤਾ।
ਬਿਲਕੁਲ।
ਹੁਣ ਟੈਕਸ ਉਹੀ ਕਰਨਾਟਕਾ 'ਚ ਹੈ, ਉਹੀ ਪੰਜਾਬ 'ਚ ਹੈ।
ਪੰਜਾਬ 'ਚ।
ਤੇ ਤੁਸੀਂ ਹਰ ਜਿਹੜਾ ਉਦਯੋਗਿਕ ਕ੍ਰਾਂਤੀ ਹੈ, ਇਹਨੂੰ ਉਦਯੋਗਿਕ ਕ੍ਰਾਂਤੀ ਦਾ ਅਲਫਾਜ਼ ਦੇਣਾ, ਇਹ ਸਾਰੀਆਂ ਇੰਡਸਟਰੀ ਬਰਾਬਰ ਹੋ ਗਈ।
ਬਿਲਕੁਲ। ਬਹੁਤ ਸਾਰੀਆਂ ਸਕੀਮਾਂ ਇਸ ਦਰਮਿਆਨ ਲਿਆਂਦੀਆਂ ਗਈਆਂ। ਸੇਵਾ ਦੀ ਗੱਲ ਤੁਸੀਂ ਕਰਤੀ ਹੈ, ਸੰਕਲਪ ਇਹਨਾਂ ਨੇ ਗੱਲ ਕੀਤੀ ਹੈ। ਤੁਸੀਂ ਕਿਸਾਨ ਮੋਰਚੇ ਨਾਲ ਸੰਬੰਧ ਰੱਖਦੇ ਹੋ ਡਾਂਡੀਆ ਸਾਹਿਬ। ਕਿਸਾਨੀ ਦੇ ਲਈ ਜੇ ਮੈਂ ਗੱਲ ਕਰਾਂ ਤਾਂ ਕਿਸਾਨੀ ਲਈ ਬਹੁਤ ਸਾਰੀਆਂ ਸਕੀਮਾਂ ਆਈਆਂ, ਜਿਸ ਤਰ੍ਹਾਂ ਤੁਸੀਂ ਇਹ ਫਸਲ ਬੀਮਾ ਯੋਜਨਾ ਹੈਗੀ ਹੈ, ਕਿਸਾਨ ਸਨਮਾਨ ਨਿਧੀ ਯੋਜਨਾ ਹੈਗੀ ਹੈ, ਵੀ ਇਹ ਸਕੀਮਾਂ ਆਉਣ ਨਾਲ ਕਿਸਾਨਾਂ ਨੂੰ ਕਿੰਨਾ ਕੁ ਲਾਹਾ ਹੋਇਆ, ਕਿੰਨਾ ਕੁ ਫਾਇਦਾ ਉਹਨਾਂ ਨੂੰ ਮਿਲਿਆ?
ਸਨਮਾਨ ਨਿਧੀ ਯੋਜਨਾ ਕਿਸਾਨ ਸਨਮਾਨ ਨਿਧੀ ਜਿਹੜੀ ਯੋਜਨਾ ਜੀ ਨਾ, ਦੇਖੋ ਰੋਟੀ ਖਾਣ ਲਈ ਬੰਦੇ ਨੂੰ ਪੈਸੇ ਚਾਹੀਦੇ ਆ ਜੀ।
ਜੀ।
ਸਰਕਾਰ ਪਿਛਲੇ ਚੌਦਾਂ ਸਾਲ ਤੋਂ ਹੀ ਤਕਰੀਬਨ ਤਕਰੀਬਨ ਹਰੇਕ ਕਿਸਾਨ ਦੇ ਖਾਤੇ ਦੇ ਵਿੱਚ ਛੇ ਹਜ਼ਾਰ ਰੁਪਈਆ ਪਾ ਰਹੀ ਹੈ ਜੀ, ਜਿਹੜੀ ਕਿ ਬਹੁਤ ਵੱਡੀ ਗੱਲ ਆ।
ਜੀ,
ਕਰੋੜਾਂ ਰੁਪਈਆ ਲੱਗ ਜਾਂਦੀ ਲੱਗ ਜਾ ਜਿਹੜਾ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ।
ਬਿਲਕੁਲ।
ਫਿਰ ਹੁਣ ਇਸ ਵੇਲੇ ਜਿਹੜਾ ਜਿਹੜੀ ਸਿਚੁਏਸ਼ਨ ਆ, ਪਹਿਲਾਂ ਡਾਇਆ ਨਹੀਂ ਸੀ ਮਿਲਦਾ, ਯੂਰੀਆ ਨਹੀਂ ਸੀ ਮਿਲਦਾ, ਦਵਾਈ ਨਹੀਂ ਸੀ ਮਿਲਦੀ, ਜੇ ਮਿਲਦੀ ਸੀ ਤਾਂ ਕਾਫੀ ਮਾਤਰਾ ਦੇ ਵਿੱਚ ਉਹ ਨਕਲੀ ਹੁੰਦੀ ਸੀ।
ਜੀ।
ਹੁਣ ਉਹ ਸਾਰਾ ਕੁਝ ਟਾਈਮ ਟੂ ਟਾਈਮ ਪਹੁੰਚਦਾ ਜੀ। ਮੈਂ ਵੀ ਆਪਣੇ ਏਰੀਆ ਦੇ ਵਿੱਚ ਕੁਝ ਸਾਡੀ ਮੰਗ ਸੀ ਕਿਸਾਨਾਂ ਦੀ, ਉਸ ਮੰਗ ਨੂੰ ਪੂਰਾ ਕੀਤਾ।
ਜੀ,
ਉਹ ਤਾਂ ਹੀ ਹੋ ਸਕੀ ਆ ਜੇ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਇਹ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਹੋਈਆਂ।
ਜੀ ਜੀ।
ਤੇ ਅਗਲੀ ਗੱਲ ਜਿਹੜੀਆਂ ਜਿਹੜੀਆਂ ਜਿੱਦਾਂ ਇਹ ਜਿਹੜੀਆਂ ਯੋਜਨਾਵਾਂ, ਇਹਨਾਂ ਦੇ ਨਾਲ ਕਿਸਾਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਮੰਡੀ 'ਚ ਲਿਜਾਣ ਦਾ ਮੌਕਾ ਮਿਲ ਜਾਂਦਾ, ਕਿਉਂਕਿ ਟਾਈਮ ਟੂ ਟਾਈਮ ਸਾਰਾ ਸਾਰਾ ਸਿਸਟਮ ਜਿਹੜਾ ਉਹ ਚੱਲਦਾ ਹੈ ਜੀ।
ਜੀ ਜੀ।
ਤੇ ਜੇਕਰ ਇਹ ਜਿਹੜੀਆਂ ਯੋਜਨਾਵਾਂ ਜੇ ਨਾ ਹੋਣ ਤਾਂ ਨੁਕਸਾਨ ਤਾਂ ਫਿਰ ਦੇਖੋ ਕਿਸਾਨ ਦਾ ਹੈਗਾ ਹੀ ਆ। ਜੇ ਆਪਾਂ ਕਹੀਏ ਨਾ ਵੀ ਕਿਸਾਨ ਸਮੇਂ ਤੇ ਕੁਝ ਨਹੀਂ ਕਰ ਪਾ ਸਕਦਾ, ਕਿਉਂਕਿ ਆ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਮੀਂਹ ਪਾਣੀ ਆ ਗਿਆ ਜੀ, ਹੈ ਨਾ, ਉਹ ਉਹ ਕਿੰਨੀ ਰਾਹਤ ਦਿੱਤੀ ਆ ਮੋਦੀ ਸਾਹਿਬ ਨੇ, ਹੈ ਨਾ ਜੀ। ਤੇ ਉਹਨੇ ਇਹ ਵੀ ਨਾਲ ਕਿਹਾ ਵੀ ਜੇ ਹੋਰ ਲੋੜ ਪਈ ਤਾਂ ਆਪਾਂ ਹੋਰ ਵੀ ਦੇਵਾਂਗੇ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਹੁਤ ਕੁਝ ਕਰ ਰਹੇ ਆ। ਜਿਹੜੀਆਂ ਯੋਜਨਾਵਾਂ ਆ ਉਹ ਜਿਹੜੀਆਂ ਬਣੀਆਂ ਆ ਉਹ ਵੀ, ਤੇ ਜਿਹੜੀਆਂ ਬਣ ਰਹੀਆਂ ਤੇ ਜਿਹੜੀਆਂ ਬਣਨਗੀਆਂ, ਉਹ ਦੇਸ਼ ਦੇ ਕਿਸਾਨਾਂ ਲਈ ਬਹੁਤ ਵਧੀਆ ਨੇ।
ਬਹੁਤ ਵਧੀਆ ਬਣਦੀ ਹੈ। ਇਹ ਤੁਸੀਂ ਕਹਿਣਾ ਚਾਹੁੰਦੇ ਕੁਛ? ਹਾਂ,
ਦੇਖੋ ਪਤਾ ਕੀ ਹੈ, ਕਿਸਾਨੀ ਦੇ ਖੇਤਰ 'ਚ ਨਾ ਖਾਸ ਕਰਕੇ, ਚਲੋ ਸਾਡਾ ਕਿੱਤਾ ਕਿਸਾਨੀ ਆ, ਮੇਰਾ ਥੋੜਾ ਇਹਦੇ 'ਚ ਇੰਟਰਸਟ ਵੀ ਜ਼ਿਆਦਾ ਹੁੰਦਾ।
ਬਿਲਕੁਲ ਜੀ।
ਕਰੀਬ ਕਰੀਬ ਮੈਨੂੰ ਲੱਗਦਾ ਹੈ ਕਿ ਦੇਸ਼ ਦਾ ਪੱਚੀ ਕਰੋੜ ਕਿਸਾਨ ਜਿਹੜਾ ਨਾ, ਉਹ ਇਹਦੇ ਨਾਲ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਯੋਜਨਾ ਚੱਲ ਰਹੀ ਹੈ ਸਾਲ ਦੀ ਛੇ ਹਜ਼ਾਰ ਰੁਪਇਆ, ਇਹਦੇ ਨਾਲ ਜੋੜਤਾ ਗਿਆ।
ਜੀ।
ਪੰਜਾਬ ਦੇ ਵਿੱਚ ਨਾ ਪਚਾਸੀ ਪਰਸੈਂਟ ਜਿਹੜਾ ਕਿਸਾਨ ਹੈ ਉਹ ਪੰਜ ਕਿੱਲੇ ਤੋਂ ਘੱਟ ਦੀ ਖੇਤੀ ਕਰਦਾ।
ਬਿਲਕੁਲ।
ਹੁਣ ਤੁਸੀਂ ਹਿਸਾਬ ਲਾਓ ਪੰਜ ਕਿੱਲੇ ਦੇ ਵਿੱਚ ਉਹਨੇ ਗੁਜ਼ਾਰਾ ਕਿੱਦਾਂ ਕਰਨਾ, ਟੱਬਰ ਪਾਲਣਾ, ਫੀਸਾਂ ਦੇਣੀਆਂ, ਅੱਗੋਂ ਟਰੈਕਟਰਾਂ ਦੇ ਖਰਚੇ ਦੇਣੇ, ਪਰਾਲੀ ਨੂੰ ਸੰਭਾਲਣਾ, ਯੂਰੀਆ, ਖਾਦ, ਹਰ ਚੀਜ਼ ਦੇਣੀ ਆ।
ਤੇ ਮੁਨਾਫਾ ਹੁੰਦਾ ਘੱਟ, ਲੇਕਿਨ ਗੱਲ ਇਹ ਹੈ ਕਿ ਉਹਨਾਂ ਨੇ ਛੇ ਹਜ਼ਾਰ ਸ਼ੁਰੂ ਕਰਕੇ ਉਹਨਾਂ ਨੂੰ ਆਕਸੀਜਨ ਦਿੱਤੀ ਹੈ ਕਿਸਾਨਾਂ ਨੂੰ।
ਜੀ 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 ਬਿਲਕੁਲ।
ਫਿਰ ਤੁਸੀਂ ਇਹ ਦੇਖੋ, ਇਹਦੇ ਰਾਹੀਂ ਦੋ ਲੱਖ ਅੱਸੀ ਹਜ਼ਾਰ ਕਰੋੜ ਵੰਡਿਆ ਜਾ ਚੁੱਕਾ ਪਿਛਲੇ ਦਸਾਂ ਸਾਲਾਂ 'ਚ।
ਜਦੋਂ
ਬਿਲਕੁਲ ਬਿਲਕੁਲ
ਦੋ ਲੱਖ ਅੱਸੀ ਹਜ਼ਾਰ ਕਰੋੜ ਫਿਗਰ ਬਹੁਤ ਵੱਡੀ ਹੁੰਦੀ ਹੈ।
ਬਿਲਕੁਲ ਜੀ।
ਤੇ ਜੇ ਇਹ ਫਸਲ ਬੀਮਾ ਯੋਜਨਾ ਦੀ ਜਿਨ੍ਹਾਂ ਦੀ ਭਾਜੀ ਗੱਲ ਕਰ ਰਹੇ ਸੀ, ਇਹ ਵੀ ਫਸਲ ਆਮ ਸਾਡੇ ਕੁਦਰਤੀ ਆਫਤ ਪੰਜਾਬ 'ਚ ਬਹੁਤ ਆਉਂਦੀ ਆ।
ਹੂੰ ਹੂੰ
ਪਾਣੀ ਉੱਤੇ ਹਿਮਾਚਲ 'ਚ ਬੱਦਲ ਫਟਦਾ, ਪੰਜਾਬ 'ਚ ਪਾਣੀ ਉਹਨੂੰ ਸਹਿੰਦਾ, ਆਪਣੀ ਸੀਨੇ ਤੇ ਸਹਿੰਦਾ। ਇੱਕ ਲੱਖ ਚਾਲੀ ਹਜ਼ਾਰ ਕਰੋੜ ਕਿਸਾਨਾਂ ਨੂੰ ਇਹ ਬੀਮੇ ਦਾ ਹੀ ਦਿੱਤਾ ਜਾ ਚੁੱਕਾ।
ਜੀ।
ਇਹ ਛੋਟੀ ਗੱਲ ਨਹੀਂ ਹੁੰਦੀ, ਇੱਕ ਕਿਸਾਨੀ ਨੂੰ ਚੱਕਣ ਵਾਲੀ ਗੱਲ ਹੁੰਦੀ ਆ, ਕਿਉਂਕਿ ਘੱਟੋ ਘੱਟ ਸਾਡਾ ਜਿਹੜਾ ਸੂਬਾ ਉਹ ਕਿਸਾਨੀ ਦੇ ਕਿੱਤੇ ਨਾਲ ਜੁੜਿਆ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਵੀਹ ਹਜ਼ਾਰ ਮੰਡੀਆਂ ਹਿੰਦੁਸਤਾਨ ਦੀਆਂ, ਉਹਨੂੰ ਡਿਜੀਟਲ ਜੋੜ ਦਿੱਤਾ ਗਿਆ।
ਜੀ
ਡਿਜੀਟਲ, ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ
ਬਈ ਅੱਜ ਕੱਲ੍ਹ ਹੁਣ ਕਿਸਾਨਾਂ ਨੂੰ ਇਹ ਪ੍ਰੋਬਲਮ ਨਾ ਰਵੇ ਮੰਡੀ ਦੇ ਵਿੱਚ ਫਸਲ ਪਈ ਹੈ, ਕੌਣ ਕਿੰਨੀ ਖਰੀਦੇਗਾ। ਡਿਜੀਟਲਾਈਜ਼ ਮੰਡੀ ਕਰਤੀ ਗਈ ਆ, ਕੋਈ ਦਲਾਲ ਨਹੀਂ ਵਿੱਚ, ਕੋਈ ਕੁਛ ਨਹੀਂ, ਸਿੱਧਾ ਪੈਸਾ ਉਹਨਾਂ ਦੇ ਖਾਤੇ 'ਚ।
ਬਿਲਕੁਲ
ਠੀਕ ਹੈ, ਫਸਲ ਖਰੀਦਣਗੇ, ਪੈਸਾ ਖਾਤੇ 'ਚ।
ਬਿਲਕੁਲ
ਔਰ ਹਾਂ ਸਿੱਧੀ, ਹਾਂ ਸਿੱਧੀ, ਠੀਕ ਹੈ ਨਾ,
ਸਿੱਧੀ ਹੋ ਗਈ ਇਹ ਵੀ, ਇਹ ਕੰਮ ਵੀ ਸਿੱਧੀ ਹੋ ਗਈ। ਇਹ ਸਾਰੀਆਂ ਚੀਜ਼ਾਂ ਜਿਹੜਾ ਸੇਵਾ ਸੰਕਲਪ ਤੇ ਸਿੱਧੀ ਹੈ ਵੀ ਇਹ ਸਿੱਧੀ ਹੋ ਗਈ, ਵੀ ਇਹਦੇ ਨਾਲ ਕਾਫੀ ਕੁਝ ਰਾਹਤ ਜਿਹੜੀ ਹੈ ਉਹ ਮਿਲ ਰਹੀ ਹੈ।
ਸਿੱਧੀ,
ਇਸ ਰਾਹਤ ਤੋਂ ਹੀ ਮੈਂ ਤੁਹਾਨੂੰ ਇੱਕ ਹੋਰ, ਕਿਉਂਕਿ ਜੇ ਆਪਾਂ ਉਹ ਤੁਹਾਡੀ ਗੱਲ ਪਹਿਲੀ ਹੈ ਵੀ ਜੇ ਆਪਾਂ ਸਾਰੀਆਂ ਸਕੀਮਾਂ ਨੂੰ ਡਿਟੇਲ ਕਰਦੇ ਰਹੇ ਤਾਂ ਸ਼ਾਇਦ ਸਾਡੇ ਲਈ ਪੱਚੀ ਮਿੰਟ ਦਾ ਇਹ ਸਮਾਂ ਜਿਹੜਾ ਬਹੁਤ ਘੱਟ ਹੋਏਗਾ।
ਬਿਲਕੁਲ।
ਲੇਕਿਨ ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਵੀ ਸਭ ਤੋਂ ਵੱਡੀ ਉਹਨਾਂ ਨੇ ਇੱਕ ਜਿਹੜੀ ਮੁਹਿੰਮ ਛੇੜੀ ਹੋਈ ਹੈ ਵੀ ਅਸੀਂ ਪਹਿਲੇ ਬਾਹਰ ਦੀਆਂ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਸੀ, ਉਹ ਕਹਿੰਦੇ ਸੀ ਜਦੋਂ ਤੱਕ ਅਸੀਂ ਮੇਕ ਇਨ ਇੰਡੀਆ ਨਹੀਂ ਕਰਾਂਗੇ ਉਦੋਂ ਤੱਕ ਅਸੀਂ ਕਾਮਯਾਬ ਨਹੀਂ ਹੋਊਗਾ। ਤੁਹਾਡੇ ਕੋਲੋਂ ਹੀ ਪੁੱਛਣਾ ਚਾਹਾਂਗਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਿੰਦੁਸਤਾਨ ਨਾ ਦੋ ਚੀਜ਼ਾਂ ਦੇ ਵਿੱਚ ਤਰੱਕੀ ਕਰ ਰਿਹਾ।
ਜੀ।
ਇੱਕ ਤਾਂ ਡਿਜੀਟਲਾਈਜੇਸ਼ਨ 'ਚ।
ਜੀ।
ਡਿਜੀਟਲਾਈਜੇਸ਼ਨ 'ਚ ਇੱਦਾਂ ਹੈ ਕਿ ਜਿਵੇਂ ਅਸੀਂ ਫੋਨ ਸੀਗੇ, ਸਾਰੇ ਮੋਬਾਈਲ ਫੋਨ ਸੀਗੇ, ਇਹ ਪਹਿਲਾਂ ਸਾਰੇ ਬਾਹਰੋਂ ਆਉਂਦੇ ਸੀਗੇ।
ਜੀ।
ਹਿੰਦੁਸਤਾਨ ਦੀ ਇਸ ਹਕੂਮਤ ਨੇ ਸਭ ਤੋਂ ਵੱਡਾ ਕਹਿ ਦਿੱਤਾ ਕਿ ਇਹ ਲਾਤਾ ਬਈ ਤੁਸੀਂ ਅਸੈਂਬਲ ਇੱਥੇ ਕਰੋ, ਪਾਰਟ ਭਾਵੇਂ ਉੱਥੋਂ ਮੰਗਾ ਲਓ, ਅਸੈਂਬਲ ਇੱਥੇ ਕਰੋ।
ਬਿਲ ਬਿਲਕੁਲ
ਅਮਰੀਕਾ ਦਾ ਜਿਹੜਾ ਆਈਫੋਨ ਹੈ, ਉਹਦੀ ਜਿਹੜੀ ਆਈਫੋਨ ਹੈ ਸੱਤਰ ਪਰਸੈਂਟ ਇੰਡੀਆ 'ਚੋਂ ਅਸੈਂਬਲ ਹੋ ਕੇ ਜਾ ਰਿਹਾ।
ਬਿਲਕੁਲ ਬਿਲਕੁਲ
ਔਰ ਜੇ ਡਿਫੈਂਸ ਸੀਗੀ, ਡਿਫੈਂਸ ਦੇ ਇਕਵਿਪਮੈਂਟ ਹਿੰਦੁਸਤਾਨ 'ਚ ਬਣਨੇ ਸ਼ੁਰੂ ਹੋਏ। ਅਸੀਂ ਸਾਰੀ ਇੰਪੋਰਟ ਕਰਦੇ ਸੀ ਪਹਿਲਾਂ ਡਿਫੈਂਸ, ਸੌ ਪਰਸੈਂਟ ਇੰਪੋਰਟ ਸੀ।
ਬਿਲਕੁਲ
ਇੱਕੀ ਹਜ਼ਾਰ ਕਰੋੜ ਦੀ ਸਾਲ ਦੀ ਐਕਸਪੋਰਟ ਸ਼ੁਰੂ ਹੋ ਗਈ ਡਿਫੈਂਸ ਦੀ।
ਬਿਲਕੁਲ।
ਜਿਹੜਾ ਇਜ਼ਰਾਈਲ ਤੋਂ ਅਸੀਂ ਸਮਾਨ ਖਰੀਦਦੇ ਸੀ, ਫਰਾਂਸ ਤੋਂ ਖਰੀਦਦੇ ਸੀ, ਹੁਣ ਤੁਸੀਂ ਇਹ ਦੇਖੋਗੇ ਹੋਰ ਅੱਠਾਂ ਦਸਾਂ ਸਾਲਾਂ ਨੂੰ ਜਿਹੜਾ ਆਪਾਂ ਸੰਕਲਪ ਚੱਲ ਰਹੇ ਆ, ਸਿੱਧੀ ਚੱਲ ਰਹੇ ਆ, ਜਿਹਨੂੰ ਸੰਕਲਪ ਕਹਿੰਦੇ ਆ, ਹੰਡਰਡ ਪਰਸੈਂਟ ਇਕਵਿਪਮੈਂਟ ਜਿਹੜੇ ਆ ਹਿੰਦੁਸਤਾਨ 'ਚ ਆਰਮਸ ਦੇ ਬਣਨਗੇ, ਕਿਉਂਕਿ ਸਾਡਾ ਡਿਫੈਂਸ ਦਾ ਬਜਟ ਹੀ ਚਾਲੀ ਪਰਸੈਂਟ ਹੈ।
ਜੀ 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 ਬਿਲਕੁਲ
ਉਹ ਚਾਲੀ ਪਰਸੈਂਟ ਅਸੀਂ ਬਾਹਰਲੇ ਮੁਲਕਾਂ ਨੂੰ ਪੈਸਾ ਦਿੰਦੇ ਆ। ਨਰਿੰਦਰ ਮੋਦੀ ਦੀ ਸੋਚ ਇਹ ਹੈਗੀ, ਪ੍ਰਧਾਨ ਮੰਤਰੀ ਦੀ, ਅਸੀਂ ਇਹ ਬਾਹਰ ਦੇਣ ਦੀ ਬਜਾਏ ਹਿੰਦੁਸਤਾਨ 'ਚ ਇਹ ਚੀਜ਼ਾਂ ਨੂੰ ਡਿਵੈਲਪ ਕਰੀਏ, ਟੈਕਨੋਲੋਜੀ ਆਪਣੀ ਡਿਵੈਲਪ ਕਰੀਏ।
ਬਿਲ ਬਿਲ ਬਿਲਕੁਲ ਇਹਦੇ ਨਾਲ ਇਹ ਤਾਂ ਗਿਆ ਕਿਸਾਨਾਂ ਦੀ ਗੱਲ, ਲੇਕਿਨ ਵਪਾਰੀਆਂ ਨੂੰ ਫਾਇਦਾ ਹੋਇਆ ਕਿਉਂਕਿ ਕਹਿੰਦੇ ਜੀ ਇੱਕ ਲਘੂ ਵਪਾਰ ਮਾਨਤਨ ਯੋਜਨਾ ਵੀ ਬਣਾਈ ਗਈ ਸੀਗੀ, ਉਸ ਦੇ ਵਿੱਚ ਵਪਾਰੀਆਂ ਲਈ ਵੀ ਬਹੁਤ ਕੁਝ ਸਕੀਮਾਂ ਜਿਹੜੀਆਂ ਸਰਕਾਰ ਲੈ ਕੇ ਆਈ ਸੀਗੀ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਡਾਂਡੀਆ ਜੀ।
ਦੇਖੋ, ਇੱਕ ਪਹਿਲਾਂ ਤਾਂ ਮੈਂ ਵਾਧਾ ਕਰ ਦਿੰਦਾ, ਜਿੱਦਾਂ ਭਾਜੀ ਨੇ ਦੱਸਿਆ, ਪੱਤਰਕਾਰ ਸਾਹਿਬ ਨੇ, ਜਿਹੜਾ ਜਿਹੜਾ ਕਿਸਾਨਾਂ ਦਾ ਗੱਲ ਹੈ ਨਾ ਜੀ, ਉਹਦੇ 'ਚ ਜਿਹੜਾ ਕਿਸਾਨਾਂ ਦਾ ਸਮਾਨ ਆ, ਜਿਹੜਾ ਕਿਸਾਨ ਖੇਤਾਂ ਦੇ ਵਿੱਚ ਵਰਤਦੇ ਆ ਜੀ, ਉਹਦੇ ਤੇ ਵੀ ਬਹੁਤ ਸਬਸਿਡੀਆਂ ਜੀ।
ਜੀ, ਬਿਲਕੁਲ।
ਆਪਾਂ ਮੰਨ ਕੇ ਚੱਲੀਏ ਵੀ ਇੱਕ ਚੀਜ਼ ਭਾਜੀ ਚਾਰ ਲੱਖ ਰੁਪਏ ਦੀ ਆ, ਉਹ ਸਾਨੂੰ ਦੋ ਲੱਖ ਦੀ ਮਿਲ ਰਹੀ ਹੈ ਜੀ।
ਬਿਲਕੁਲ,
ਬਿਲਕੁਲ।
ਜੇ ਅਸੀਂ ਪ੍ਰਾਈਵੇਟ ਲੈਂਦੇ ਤਾਂ ਉਹ ਚਾਰ ਲੱਖ ਦੀ ਹੈ ਜੀ। ਜਿਹੜਾ ਦੋ ਲੱਖ ਰੁਪਈਆ ਉਹ ਸਬਸਿਡੀ ਦੇ ਰੂਪ ਦੇ ਵਿੱਚ ਸਾਡੇ ਖਾਤਿਆਂ ਦੇ ਵਿੱਚ ਸਿੱਧਾ ਆ ਜਾਂਦਾ ਜੀ।
ਖਾਤੇ 'ਚ ਪੈ ਰਿਹਾ। ਬਿਲਕੁਲ।
ਉਹ ਚਾਹੇ ਹੈਪੀ ਸੀਡਰ ਆ, ਚਾਹੇ ਲੇਜ਼ਰ ਆ, ਚਾਹੇ ਟਰੈਕਟਰ ਆ, ਜਾਂ ਹੋਰ ਵੀ ਜਿਹੜਾ ਕਿਸਾਨੀ ਦੇ ਵਰਤਣ ਵਾਲਾ ਜਿਹੜਾ ਸਮਾਨ ਆ ਜੀ।
ਬਿਲਕੁਲ ਬਿਲਕੁਲ। ਜੀ।
ਤੇ ਜੇ ਜਿਹੜੀ ਜਿਹੜੀ ਗੱਲ ਜਿੱਦਾਂ ਭਾਜੀ ਕਰਦੇ, ਜਿਹੜਾ ਜੇ ਅਸੀਂ ਸਵਦੇਸ਼ੀ ਅਪਣਾਉਂਦੇ ਆ ਜੀ, ਅਡਾਪਟ ਕਰਦੇ ਆ। ਪਹਿਲਾਂ ਦੇਖੋ ਚੀਨ ਤੋਂ ਸਮਾਨ ਬਹੁਤ ਆਉਂਦਾ ਸੀ,
ਹਾਂਜੀ, ਬਿਲਕੁਲ ਬਿਲਕੁਲ।
ਜੀ,
ਆਉਂਦਾ ਬਹੁਤ ਜ਼ਿਆਦਾ ਸਮਾਨ ਆ ਰਿਹਾ ਸੀ। ਹੁਣ ਸਾਡੇ ਲੋਕ ਵੀ ਜਾਗਰਤ ਹੋਏ, ਦੇਸ਼ ਦੇ ਪ੍ਰਧਾਨ ਮੰਤਰੀ ਜੀ, ਐਨਡੀਏ ਦੀ ਸਰਕਾਰ ਲੋਕਾਂ ਨੂੰ ਜਾਗਰਤ ਕਰ ਰਹੀ ਆ ਕਿ ਜਿਹੜਾ ਆਪਣਾ ਸਮਾਨ ਆ ਆਪਣਾ ਵਰਤੋ, ਖੁੱਲ੍ਹੀ ਮੰਡੀ ਆ, ਜਿੱਥੋਂ ਮਰਜ਼ੀ ਖਰੀਦੋ, ਜਿੱਥੋਂ ਮਰਜ਼ੀ ਵੇਚੋ, ਹੈ ਨਾ। ਸਭ ਤੋਂ ਵੱਡੀ ਸਹੂਲਤ ਹੈ ਜਿਹੜੀ ਲੋਕਾਂ ਦੀ, ਜਿੱਦਾਂ ਹੁਣ ਬਾਹਰ ਵੀ ਇਹੀ ਸਿਸਟਮ ਹੈ ਜੀ, ਹੈ ਨਾ। ਤੇ ਉਹ ਸਿਸਟਮ ਜਿਹੜਾ ਆ ਮਤਲਬ ਸਾਨੂੰ ਅਡਾਪਟ ਕਰਨਾ ਪੈਣਾ, ਜੋ ਪ੍ਰਧਾਨ ਮੰਤਰੀ ਜੀ ਕਹਿੰਦੇ ਆ, ਜੋ ਉਹਨਾਂ ਦੀਆਂ ਪਾਲਿਸੀਆਂ ਆਪਾਂ ਮਤਲਬ ਅਡਾਪਟ ਕਰੀਏ। ਤੇ
ਨਹੀਂ, ਤੁਹਾਡੀ ਨਜ਼ਰ ਨਾਲ ਜਿਹੜੀਆਂ ਪਾਲਿਸੀਜ਼ ਆਈਆਂ, ਜਿਹੜੀਆਂ ਪਾਲਿਸੀਜ਼ ਲੋਕਾਂ ਦੇ ਵਿੱਚ ਹੋ ਗਈਆਂ, ਚਲੋ ਮੈਂ ਬਾਅਦ ਚੋਂ ਪੁੱਛਦਾ, ਉਹਨਾਂ ਕੋਲੋਂ ਪੁੱਛਦਾ ਵੀ ਇਹ ਜਿਹੜੀ ਹੈਗੀ ਹੈ ਵਪਾਰ ਦੀ ਮਾਨਤਨ ਯੋਜਨਾ, ਲੇਕਿਨ ਮੈਂ ਤੁਹਾਡੇ ਕੋਲੋਂ ਪੁੱਛਾਂਗਾ ਵੀ ਆਮ ਪਬਲਿਕ ਵਿੱਚ ਰਹਿਣ ਕਰਕੇ ਤੁਸੀਂ ਸਮਝਦੇ ਵੀ ਆਮ ਪਬਲਿਕ ਦੇ ਉੱਤੇ ਇਹਦਾ ਫਰਕ ਪਿਆ ਹੈ?
ਬਹੁਤ ਵੱਡਾ ਫਰਕ ਹੈ ਜੀ। ਤੁਸੀਂ ਤੁਸੀਂ ਮਤਲਬ ਪਿੰਡਾਂ 'ਚ ਜਾ ਕੇ ਦੇਖੋ, ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾਵਾਂ ਦੇ ਅਧੀਨ ਚਾਹੇ ਉਹ ਰੋਡ ਬਣ ਰਹੇ ਆ, ਚਾਹੇ ਉਹ ਆਵਾਸ ਯੋਜਨਾ ਆ, ਚਾਹੇ ਉਹ ਵਿਸ਼ਵਕਰਮਾ ਜੋ ਵਿਸ਼ਵਕਰਮਾ ਯੋਜਨਾ ਜੀ, ਉਹਦੇ ਵਿੱਚ ਲੋਕ ਬਹੁਤ ਸਾਰਾ ਲਾਭ ਲੈ ਰਹੇ ਆ ਜੀ। ਕਿੱਡੇ ਵੱਡਾ ਤੁਸੀਂ ਸ਼ਹਿਰ ਤੋਂ ਬਾਹਰ ਨਿਕਲੋ, ਦੇਖੋ ਕਿੱਡੇ ਕਿੱਡੇ ਹਾਈਵੇ ਬਣਦੇ ਆ ਜੀ, ਕਿੱਡੀਆਂ ਕਿੱਡੀਆਂ ਵੱਡੀਆਂ ਫੈਕਟਰੀਆਂ ਬਣਦੀਆਂ, ਕਿੱਡੇ ਕਿੱਡੇ ਪਿੰਡਾਂ 'ਚ ਰੋਡ ਬਣ ਗਏ ਜੀ। ਸਾਡੇ ਚੰਡੀਗੜ੍ਹ ਦੀ ਤਰਜ਼ 'ਤੇ ਹੁਸ਼ਿਆਰਪੁਰ ਹਸਪੀਟਲ ਬਣ ਰਿਹਾ ਜੀ, ਮਿੰਨੀ ਪੀਜੀਆਈ ਜੀ।
ਜੀ, ਜੀ ਜੀ
ਮਤਲਬ ਲੋਕ ਫਾਇਦਾ ਲੈਣਗੇ ਆਉਣ ਵਾਲੇ ਸਮੇਂ 'ਚ, ਇਹਦਾ ਬਹੁਤ ਫਾਇਦਾ ਹੋਊਗਾ ਜੀ।
ਜੀ। ਮੈਂ ਸੁਰਿੰਦਰਪਾਲ ਜੀ ਇੱਕ ਗੱਲ ਕਰਾਂਗਾ, ਉਹ ਜਿਹੜੀ ਇਹਨਾਂ ਕੋਲ ਪੁੱਛੀ ਸੀ ਵੀ ਲਘੂ ਵਪਾਰ ਜਿਹੜੀ ਯੋਜਨਾ ਹੈ ਉਹਦੇ ਬਾਰੇ ਜੇ ਥੋੜਾ ਜਿਹਾ ਸੰਖੇਪ ਦੇ ਵਿੱਚ ਸਾਡੇ ਦਰਸ਼ਕ ਜਾਣ ਲੈਣ ਤਾਂ ਬੜੀ ਵਧੀਆ ਗੱਲ ਹੋਏਗੀ।
ਦੇਖੋ, ਹੁਣੇ ਤੁਸੀਂ ਲਗਾਤਾਰ ਮੈਨੂੰ ਲੱਗਦਾ ਪੜ੍ਹ ਵੀ ਰਹੇ ਹੋਵੋਗੇ ਅਖਬਾਰਾਂ 'ਚ, ਸੈਮੀਨਾਰਸ ਵੀ ਹੋ ਰਹੇ ਆ, ਸਾਰੇ ਬੈਂਕ ਵੀ ਸੈਮੀਨਾਰ ਕਰ ਰਹੇ ਆ। ਐਮ ਐਸ ਐਮ ਈ ਜਿਹੜਾ ਲਘੂ ਉਦਯੋਗ ਹੈ ਉਹਨੂੰ ਉੱਪਰ ਚੱਕਣ ਲਈ ਇਹ ਸਾਰੇ ਐਮ ਐਸ ਐਮ ਈ ਨੂੰ ਪ੍ਰੋਜੈਕਟ ਨੂੰ ਸ਼ੁਰੂ ਕਰਕੇ ਤਿੰਨ ਲੱਖ ਚਾਲੀ ਹਜ਼ਾਰ ਕਰੋੜ ਹਿੰਦੁਸਤਾਨ ਦੀ ਹਕੂਮਤ ਨੇ, ਨਰਿੰਦਰ ਮੋਦੀ ਦੀ ਸਰਕਾਰ ਨੇ ਇਹਨਾਂ ਨੂੰ ਦਿੱਤਾ ਕਿ ਇਸ ਐਮ ਐਸ ਐਮ ਈ ਦੇ ਜ਼ਰੀਏ ਇਸ ਇੰਡਸਟਰੀ ਨੂੰ ਪ੍ਰਮੋਟ ਕਰੋ।
ਜੀ, ਬਿਲਕੁਲ। ਜੀ, ਬਿਲਕੁਲ।
ਔਰ ਇਹਦੇ ਵਾਸਤੇ ਸਾਰੇ ਬੈਂਕਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਕਿ ਇਹਦੇ ਬਾਰੇ ਜਾਗਰੂਕ ਕਰੋ। ਸਾਰੇ ਡਾਕਖਾਨਿਆਂ ਨੂੰ ਕਿਹਾ ਗਿਆ, ਸਾਰੇ ਬੈਂਕਿੰਗ ਸੈਕਟਰ ਨੂੰ ਕਿਹਾ ਗਿਆ, ਵੱਖ-ਵੱਖ ਜਗ੍ਹਾ, ਈਵਨ ਇਹ ਨਹੀਂ ਹੈ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ
ਜੀ
ਜੀ,
ਉਹਨਾਂ ਨੂੰ ਵੀ ਕਿਹਾ ਗਿਆ ਵੀ ਤੁਸੀਂ ਇਸ ਲੈਵਲ ਤੇ ਪਹੁੰਚ ਗਏ ਹੋ, ਤੁਸੀਂ ਜਿਹੜਾ ਛੋਟੀ ਇੰਡਸਟਰੀ ਹੈ ਇਹਨੂੰ ਅਸੀਂ ਮਿਡਲ ਕਲਾਸ ਇੰਡਸਟਰੀ ਨੂੰ ਚੱਕ ਕੇ ਉੱਪਰ ਕਿੱਦਾਂ ਲੈਣਾ, ਉਹਦੇ ਵਾਸਤੇ ਵੀ ਆਪਣਾ ਪੈਸਾ ਖਰਚ ਕਰਕੇ ਸੈਮੀਨਾਰ ਕਰੋ।
ਜੀ।
ਵੱਖ-ਵੱਖ ਅਦਾਰਿਆਂ ਵੱਲੋਂ ਪੂਰੇ ਹਿੰਦੁਸਤਾਨ 'ਚ ਇੱਕ ਕ੍ਰਾਂਤੀ ਦੇ ਤੌਰ ਤੇ ਐਮਐਸਐਮਈ ਦੇ ਸੈਮੀਨਾਰ ਹੋ ਰਿਹਾ। ਹੁਣ ਉਹਦੇ 'ਚ ਕੀ ਹੈ? ਉਹਦੇ 'ਚ ਦੱਸਿਆ ਜਾ ਰਿਹਾ ਵੀ ਇੱਕ ਛੋਟੇ ਵਪਾਰੀ ਨੂੰ ਬੈਂਕ ਕਿੰਨਾ ਪੈਸਾ ਦੇਵੇਗਾ, ਉਹਦੇ ਲਈ ਕਿੰਨੀਆਂ ਫਾਰਮੈਲਿਟੀਆਂ, ਕਿੰਨੀ ਦੇਰ 'ਚ ਹੈ, ਔਰ ਇਹਦਾ ਤੁਹਾਨੂੰ ਕਿਵੇਂ ਬੈਨੀਫਿਟ ਹੋਏਗਾ, ਕਿੰਨੀ ਸਬਸਿਡੀ ਹੋਏਗੀ, ਕਿੰਨਾ ਪੈਸਾ ਘੱਟ ਮਿਲੇਗਾ।
ਜੀ।
ਇਹ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਦੱਸੀਆਂ ਜਾ ਰਹੀਆਂ। ਔਰ ਇਹਦੇ ਵਿੱਚ ਮੁਦਰਾ ਯੋਜਨਾ ਵੀ ਨਾਲ ਆਉਂਦੀ ਹੈ ਪ੍ਰਧਾਨ ਮੰਤਰੀ ਦੀ।
ਜੀ ਜੀ ਜੀ
ਉਹ ਮੁਦਰਾ ਯੋਜਨਾ ਵੀ ਇਸੇ ਦਾ ਹਿੱਸਾ ਹੈ ਕਿ ਅਸੀਂ ਇੱਕ ਪੈਸਾ ਦੇਣਾ ਹੈ ਵਪਾਰੀ ਨੂੰ ਤੇ ਘੱਟ ਵਿਆਜ ਤੇ ਦੇਣਾ ਤੇ ਇਹਦੇ ਕੋਲੋਂ ਇੰਡਸਟਰੀ ਨੂੰ ਪ੍ਰਮੋਟ ਕਰਾਉਣਾ।
ਜੀ।
ਔਰ ਮੁਦਰਾ ਯੋਜਨਾ ਦੇ ਵਿੱਚ ਕਰੀਬ ਕਰੀਬ ਦਸ ਤੋਂ ਬਾਰਾਂ ਕਰੋੜ ਲੋਕਾਂ ਨੇ, ਛੋਟੇ ਲੋਕਾਂ ਨੇ ਆਪਣੇ ਰੋਜ਼ਗਾਰ ਸਕਿੱਲ ਸ਼ੁਰੂ ਕੀਤੇ ਆ ਔਰ ਇਸ ਕਾਰੋਬਾਰ ਨੂੰ ਪ੍ਰਫੁੱਲਤ ਕੀਤਾ। ਹੁਣ ਤੁਸੀਂ ਦੇਖੋ, ਛੋਟੇ ਛੋਟੇ ਸਕਲ ਉਦਯੋਗ ਜਿਹਨੂੰ ਆਪਾਂ ਕਹਿ ਦਿੰਦੇ ਆ, ਘਰਾਂ ਦੇ ਵਿੱਚ ਲੱਗਣੇ ਸ਼ੁਰੂ ਹੋਏ ਹੋਏ ਆ। ਕੋਈ ਛੋਟੇ ਛੋਟੇ ਔਜ਼ਾਰ ਬਣਾ ਰਿਹਾ। ਆਪਾਂ ਚਲੋ ਪੰਜਾਬ 'ਚ ਰਹਿੰਦੇ, ਸਾਡਾ ਕਿੱਤਾ ਸਾਰਾ ਕਿਸਾਨੀ ਨਾਲ ਜੁੜਿਆ, ਲੇਕਿਨ ਤੁਸੀਂ ਬਾਹਰਲੀਆਂ ਸਟੇਟਾਂ ਵਿੱਚ ਚੱਲ ਜਾਓ, ਲੋਕਾਂ ਨੇ ਛੋਟੇ ਛੋਟੇ ਪੁਰਜੇ ਬਣਾਉਣ ਦਾ ਕੰਮ, ਆਟੋ ਪਾਰਟਸ ਦਾ ਕੰਮ ਘਰਾਂ 'ਚ ਖੋਲ੍ਹ ਲਿੱਤਾ ਹੋਇਆ।
ਬਿਲਕੁਲ।
ਕੋਈ ਫਿਨਿਸ਼ਿੰਗ ਕਰ ਰਿਹਾ, ਕੋਈ ਪੈਕਿੰਗ ਕਰ ਰਿਹਾ, ਕੋਈ ਛੋਟੀਆਂ ਡਾਈਂਗ ਮਸ਼ੀਨਾਂ ਲਾ ਰਿਹਾ। ਇਹ ਸਾਰਾ ਕੀ ਹੋ ਰਿਹਾ? ਇਹ ਐਮਐਸਐਮਈ ਦੇ ਜ਼ਰੀਏ ਵਪਾਰ ਨੂੰ ਚੱਕਿਆ ਜਾ ਰਿਹਾ ਹੈ।
ਇੱਕ ਇੱਕ ਮੈਂ ਵਾਧਾ ਕਰ ਦਿਆਂ, ਡਾਵਰਾ ਸਾਹਿਬ, ਭਾਜੀ ਨੇ ਦੱਸੀ, ਮੈਂ ਵਾਧਾ ਕਰ ਦਿੰਦਾ। ਪਿੰਡਾਂ ਦੇ ਵਿੱਚ ਦੇਸ਼ ਦੀ ਸਰਕਾਰ ਨੇ, ਮੋਦੀ ਸਾਹਿਬ ਨੇ ਕਿਹਾ ਕਿ ਸੈਲਫ ਗਰੁੱਪ ਬਣਾਓ,
ਜੀ
ਹੂੰ
ਪੰਜਾਂ ਪੰਜਾਂ ਸੱਤਾਂ ਸੱਤਾਂ ਪਿੰਡਾਂ ਦੇ ਮਤਲਬ ਸੈਲਫ ਗਰੁੱਪ ਬਣਾਓ ਤੁਸੀਂ, ਉੱਥੇ ਮੈਂ ਅਸੀਂ ਸਰਕਾਰ ਸੱਤਰ ਪਰਸੈਂਟ ਸਬਸਿਡੀ ਦੇਊਗੀ
ਸੈਲਫ
ਜੀ।
ਤੇ ਤੂੰ ਤੀਹ ਪਰਸੈਂਟ ਜਿਹੜਾ ਉਹ ਤੁਸੀਂ ਪਾ ਲਓ, ਜਾਂ ਮਤਲਬ ਕੋਈ ਟਰੈਕਟਰ ਲੈ ਲਓ, ਕੋਈ ਕਰਾਹਾ ਲੈ ਲਓ, ਕੋਈ ਲੇਜ਼ਰ ਲੈ ਲਓ, ਕੋਈ ਟਰਾਲੀ ਲੈ ਲਓ, ਤਾਂ ਕਿ ਉਹ ਉਹ ਜਿਹੜਾ ਜਿੱਦਾਂ ਆਪਾਂ ਤੁਸੀਂ ਗੱਲ ਕੀਤੀ ਆ, ਭਾਜੀ ਨੇ ਗੱਲ ਕੀਤੀ ਆ, ਇਹਦੇ ਇਹ ਲਘੂ ਉਦਯੋਗ ਦੇ ਵਿੱਚ ਵਾਧਾ ਹੋਵੇ। ਸੈਲਫ ਗਰੁੱਪ ਦੇ ਵਿੱਚ ਜਿੱਦਾਂ ਬੀਬੀਆਂ ਨੇ ਬਹੁਤ ਸਾਰੇ ਸੈਲਫ ਗਰੁੱਪ ਬਣਾਏ, ਉਹ 'ਤੇ ਸਬਸਿਡੀ ਮਿਲਦੀ ਹੈ ਵਿਸ਼ਵਕਰਮਾ ਯੋਜਨਾ ਦੇ ਅਧੀਨ। ਜੇ ਬੰਦਾ ਕੋਈ ਟ੍ਰੇਨਿੰਗ ਲੈਣ ਜਾਂਦਾ ਤੇ ਉਹਨੂੰ ਪੰਜ ਸੌ ਰੁਪਈਆ ਦਿਹਾੜੀ ਮਿਲਦੀ ਹੈ ਜੀ, ਤੇ ਨਾਲ ਫਿਰ ਉਹਨੂੰ ਜੇ ਉਹ ਕੰਮ ਟ੍ਰੇਨਿੰਗ ਲੈ ਕੇ ਆਪਣਾ ਸਰਟੀਫਿਕੇਟ ਲੈ ਲੈਂਦਾ, ਫਿਰ ਉਹਨੂੰ ਪੰਦਰਾਂ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦਾ ਫ੍ਰੀ ਆਫ ਕਾਸਟ ਉਹ ਮਤਲਬ ਉਹ ਜਿਹੜੇ ਸਮਾਨ ਮਿਲਦਾ ਜੀ।
ਜੀ। ਸਮਾਨ ਮਿਲਦਾ ਹੈ, ਬਿਲਕੁਲ, ਟੂਲ ਮਿਲਦੇ ਆ
ਫਿਰ ਮਾਈਨਰ ਜਿਹਾ ਦੂਸਰੇ ਤੇ ਉਹਨੂੰ ਲੋਨ ਮਿਲਦਾ ਜੀ।
ਜੀ।
ਮਤਲਬ
ਡਾਂਡੀਆ ਸਾਹਿਬ, ਪਝੱਤਰ ਸਾਲ ਪਝੱਤਰ ਸਾਲ ਦੀ ਉਮਰ ਹੈ ਮੋਦੀ ਸਾਹਿਬ ਦੀ, ਸਮਰਪਣ ਤੇ ਸਖਤ ਮਿਹਨਤ।
ਜੀ
ਉਹ ਖੁਦ ਕਹਿੰਦੇ ਮੈਂ ਅਠਾਰਾਂ ਸਾਲ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ, ਠੀਕ ਹੈ ਨਾ, ਅਠਾਰਾਂ ਅਠਾਰਾਂ ਘੰਟੇ ਕੰਮ।
ਬਿਲਕੁਲ ਜੀ, ਉੱਨੀ ਉੱਨੀ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ, ਦੋ ਤਿੰਨ ਘੰਟੇ ਪੈਂਦੇ ਬਿਲਕੁਲ।
ਮੈਂ ਮੈਂ ਇਹ ਪੁੱਛਣਾ ਚਾਹਾਂਗਾ, ਤੁਸੀਂ ਵੀ ਲੀਡਰ ਹੋ, ਕਿਆ ਉਹਨਾਂ ਦੇ ਸਮਰਪਣ ਤੇ ਸਖਤ ਮਿਹਨਤ ਨੂੰ ਬਾਕੀ ਦੇ ਲੀਡਰਾਂ ਨੇ ਸਿੱਖਿਆ ਕਿ ਉਸੇ ਮਿਹਨਤ ਦੇ ਨਾਲ ਉਹ ਵੀ ਸਮਰਪਣ ਹੋ ਕੇ ਜਾਂ ਉਸੇ ਭਾਵਨਾ ਦੇ ਨਾਲ ਉਸੇ ਮਿਹਨਤ ਦੇ ਨਾਲ ਕੰਮ ਕਰਦੇ? ਤੁਹਾਡੀ ਨਜ਼ਰ ਦੇ ਵਿੱਚ ਸਹੀ ਸਹੀ ਦੱਸਣਾ, ਸੱਚ, ਕਿਉਂਕਿ ਸਾਡੇ ਲੱਖਾਂ ਦਰਸ਼ਕ, ਕਰੋੜਾਂ ਦਰਸ਼ਕ ਦੇਖ ਰਹੇ।
ਦੇਖੋ ਦੇਖੋ ਜੀ, ਪੰਜਾਬ ਜਿਹੜੀ ਭਾਰਤੀ ਜਨਤਾ ਪਾਰਟੀ ਆ, ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਤਾਂ ਬਿਲਕੁਲ ਉਹਨਾਂ ਦੇ ਲਕਸ਼ੇ ਕਦਮ ਤੇ ਚੱਲਦੀ ਆ ਦਿਨ ਰਾਤ। ਤੁਸੀਂ ਆ ਹੜ੍ਹਾਂ ਦੇ, ਚਾਹੇ ਸਾਡੀ ਸਰਕਾਰ ਵੀ ਹੈ ਨਹੀਂ, ਪਰ ਸਾਡੇ ਪੰਜਾਬ ਦੇ ਦੇਖ ਲਓ ਹਰੇਕ ਵਰਕਰ, ਹਰੇਕ ਲੀਡਰ ਸਾਹਿਬਾਨ ਦਿਨ ਰਾਤ ਇੱਕ ਕੀਤਾ ਪਿਆ ਆਪਣੇ ਆਪਣੇ ਖੇਤਰ ਦੇ ਵਿੱਚ। ਮਤਲਬ ਜਿੱਧਰ ਜਿੱਧਰ ਪਾਣੀ ਆਇਆ ਉੱਧਰ ਜਾ ਕੇ ਤੁਸੀਂ ਦੇਖੋ, ਸਾਰੀ ਸਾਡੀ ਲੀਡਰਸ਼ਿਪ ਸਵੈ ਨਿੱਜ ਸਵਾਰਥ ਤੋਂ ਉੱਪਰ ਉੱਠ ਕੇ ਕੰਮ ਕਰ ਰਹੀ ਆ। ਜੇ ਮੈਂ ਤਾਂ ਜਿਹੜੇ ਜੇ ਜਿਹੜੇ ਲੀਡਰ ਵਿਰੋਧ ਕਰਦੇ ਆ, ਮੈਂ ਤਾਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਵੀ ਸਮੱਤ ਬਖਸ਼ੇ ਕਿ ਉਹ ਪ੍ਰਧਾਨ ਮੰਤਰੀ ਆ ਦੱਸਣਗੇ ਉਹ ਕਿੰਨਾ ਕੰਮ ਕਰਦੇ ਆ ਜੀ।
ਫਿਰ ਇਹਦੇ ਇਹਦੇ ਸਾਰਿਆਂ ਦੇ ਇਹਦੇ ਸਾਰਿਆਂ ਦੇ ਬਾਵਜੂਦ ਕਿਤੇ ਨਾ ਕਿਤੇ ਇੱਕ ਚੀਜ਼ ਲੱਗੀ ਰਹਿੰਦੀ ਹੈ ਵੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਕਿਹਾ ਗਿਆ ਸੀ ਵੀ ਕਾਲਾ ਧਨ ਵਾਪਸ ਆਏਗਾ।
ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਇਹ ਚੀਜ਼ਾਂ ਹੈਗੀਆਂ ਲੌਂਗ ਪ੍ਰੋਸੈਸ ਚੀਜ਼ਾਂ, ਕਿਉਂਕਿ ਮੈਂ ਖੁਦ ਇਹ ਚੀਜ਼ਾਂ ਦੇ ਨਾਲ ਜ਼ਿਆਦਾ ਜੁੜਿਆ।
ਜੀ
ਤੁਸੀਂ ਕਿਸੇ ਵੀ ਦੇਸ਼ ਚੋਂ ਕੋਈ ਚੀਜ਼ ਲੈ ਕੇ ਆਣੀ ਆ, ਉੱਥੇ ਦੀਆਂ ਕੋਰਟਾਂ ਦੇ ਵਿੱਚ ਕੇਸ ਕਰਨਾ ਪੈਂਦਾ ਔਰ ਸੀਬੀਆਈ ਉਹਦੀ ਐਕਸਟ੍ਰੈਡੀਸ਼ਨ ਮੰਗਦੀ ਆ, ਭਾਵੇਂ ਉਹ ਬੰਦਾ ਹੋਵੇ ਭਾਵੇਂ ਪੈਸਾ ਹੋਵੇ।
ਬਿਲਕੁਲ।
ਇਹ ਨਹੀਂ ਹੁੰਦਾ ਵੀ ਚਾਬੀ ਚੱਕੀ ਤੇ ਜਾ ਕੇ ਤਿਜੋਰੀ ਖੋਲ ਕੇ ਚੁੱਕ ਲਿਆਏ।
ਹਾਂ ਬਿਲਕੁਲ ਬਿਲਕੁਲ, ਹਾਂ
ਹੁਣ ਮੰਨ ਲਓ ਤੁਸੀਂ ਕਿਸੇ ਦੋਸ਼ੀ ਨੂੰ, ਅਪਰਾਧੀ ਨੂੰ ਤੁਸੀਂ ਕੈਨੇਡਾ ਜਾਂ ਅਮਰੀਕਾ ਤੋਂ ਜਾਂ ਇੰਗਲੈਂਡ ਤੋਂ ਲੈ ਕੇ ਆਣਾ, ਉਹਦੇ ਲਈ ਪਹਿਲਾਂ ਤੁਹਾਨੂੰ ਆਪਣੇ ਡੋਜ਼ੀਅਰ ਸਾਰੀਆਂ ਚੀਜ਼ਾਂ ਬਣਾਉਣੀਆਂ ਪੈਣੀਆਂ, ਫਿਰ ਇਹ ਸਾਰਾ ਸੀਬੀਆਈ ਨੇ ਉੱਥੇ ਦੀ ਕੋਰਟ 'ਚ ਲੈ ਕੇ ਜਾਣਾ, ਉੱਥੇ ਜਾ ਕੇ ਪ੍ਰੈਜ਼ੈਂਟ ਕਰਨਾ, ਉੱਥੇ ਬਕਾਇਦਾ ਟਰਾਇਲ ਹੋਣਾ, ਫਿਰ ਉਹਨਾਂ ਨੂੰ ਜੁਰਿਡਿਕਸ਼ਨ ਮਿਲਣੀ ਹੈ ਕਿ ਹਾਂ ਤੁਸੀਂ ਇਹ ਪੈਸਾ ਲਿਜਾ ਸਕਦੇ ਹੋ, ਤੁਸੀਂ ਇਹ ਬੰਦਾ ਲਿਜਾ ਸਕਦੇ ਹੋ।
ਬਿਲਕੁਲ ਜੀ,
ਇਹ ਕਾਨੂੰਨੀ ਪ੍ਰੋਸੈਸ ਲੌਂਗ ਹੁੰਦੇ ਆ ਇਹ। ਲੇਕਿਨ ਗੱਲ ਇੱਕ ਜਿਹੜੀ ਇਹਦੇ ਵਿੱਚ ਹੈਗੀ ਆ ਕਿ ਜਿਹੜਾ ਬਲੈਕ ਮਨੀ ਦੋ ਨੰਬਰ ਦੇ ਵਿੱਚ ਪੈਸੇ ਵਿੱਚ ਬਾਹਰ ਜਾਂਦੀ ਸੀ, ਉਹ ਬਹੁਤ ਅੰਕੁਸ਼ ਲੱਗ ਗਿਆ।
ਉਹ ਅੰਕੁਸ਼ ਲੱਗ
ਜਿਹੜਾ ਪੋਲੀਟੀਕਲ ਲੋਕ ਸਵਿਸ ਬੈਂਕਾਂ ਦੇ ਵਿੱਚ ਖਾਤੇ ਖੁਲਾਉਂਦੇ ਸੀ ਜਾਂ ਮਲੇਸ਼ੀਆ ਜਾਂ ਦੁਬਈ ਟੈਕਸ ਫ੍ਰੀ ਕੰਟਰੀਆਂ 'ਚ ਸੁੱਟਦੇ ਸੀ ਪੈਸਾ, ਉਹ ਬਹੁਤ ਘਟ ਗਿਆ।
ਜੀ ਜੀ, ਨਾਲ ਦੀ ਨਾਲ ਹੁਣ ਸਾਡੇ ਹਾਂ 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 ਹਾਂਜੀ
ਲੇਕਿਨ ਇੱਕ ਮੈਂ ਥੋੜੀ ਇੱਕ ਮਿੰਟ ਗੱਲ ਅਮੈਂਡ ਕਰਦਾ, ਕਿਉਂਕਿ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੈ ਮੇਰੇ ਤੱਕ ਜਨਤਾ ਤੱਕ ਪਹੁੰਚਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਹਾਂ
ਜਿਹੜਾ ਇਹ ਗਿਆਰਾਂ ਸਾਲਾਂ ਦੇ ਵਿੱਚ ਜੇ ਤੁਸੀਂ ਬਰੀਕੀ ਨਾਲ ਦੇਖੋ ਨਾ, ਸਿਰਫ ਤੇ ਸਿਰਫ ਨਰਿੰਦਰ ਮੋਦੀ ਦੀ ਸਰਕਾਰ ਨੇ ਗਰੀਬਾਂ ਨੂੰ ਟਾਰਗੇਟ ਕਰਕੇ ਉਭਾਰਿਆ।
ਜੀ, ਬਿਲਕੁਲ।
ਤੁਸੀਂ ਜਿਹੜੇ ਅੱਜ ਕੱਲ੍ਹ ਉਹ ਪਿੰਡਾਂ ਦੇ ਵਿੱਚ ਅੱਗੇ ਤੁਸੀਂ ਦੇਖਿਆ ਖਾਲੀ ਬੋਤਲ ਚੱਕ ਕੇ ਸਵੇਰੇ ਜਾਂਦੇ ਸੀ, ਅਸੀਂ ਤਾਂ ਪਿੰਡਾਂ ਨਾਲ ਜੁੜੇ ਰਹੇ ਹਾਂ, ਦੱਸੋ ਹੁਣ ਕੋਈ ਜਾਂਦਾ?
ਬਿਲਕੁਲ ਬਿਲਕੁਲ
ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਹਰ ਗਰੀਬ ਘਰ ਦਾ ਸ਼ੌਚਾਲਿਆ ਬਣ ਗਿਆ, ਹਰ ਬੰਦੇ ਦਾ ਘਰ ਗਰੀਬ ਦਾ ਬਣ ਗਿਆ। ਔਰ ਇਹ ਜਿਹੜੀ ਉਸ ਤੋਂ ਇਲਾਵਾ ਗਰੀਬੀ ਰੇਖਾ ਤੇ ਜਿਹੜੇ ਲੋਕ ਜੀ ਰਹੇ ਸੀ ਪਿੰਡਾਂ ਦੇ ਵਿੱਚ ਨਰਕ ਦਾ ਜੀਵਨ, ਉਹ ਚੁੱਕਿਆ ਗਿਆ। ਔਰ ਇਹੀ ਚੀਜ਼ਾਂ ਮਨਰੇਗਾ ਦੇ ਜ਼ਰੀਏ ਹੋਈਆਂ, ਪੈਸਾ ਵੰਡਿਆ ਗਿਆ, ਛੱਪੜ ਸਾਫ਼ ਹੋ ਰਹੇ ਆ, ਵਾਟਰ ਟਰੀਟਮੈਂਟ ਪਲਾਂਟ ਪਿੰਡਾਂ 'ਚ ਲੱਗੇ ਆ। ਸੋ ਮੈਂ ਇਹ ਸਮਝਦਾ ਕਿ ਇਹ ਜਿਹੜਾ ਗਰੀਬੀ ਲਈ ਹੈ ਨਾ ਗਿਆਰਾਂ ਸਾਲ, ਇਹ ਸਵਰਨ ਇਤਿਹਾਸ ਜਿਹੜਾ ਨਾ ਉਹ ਲਿਖਿਆ ਜਾ ਚੁੱਕਾ।
ਲਿਖਿਆ ਜਾਏਗਾ। ਸੋ ਸਾਡੇ ਮਾਹਿਰਾਂ ਦਾ ਇਹੀ ਕਹਿਣਾ ਹੈ ਕਿ ਜਿਸ ਸੇਵਾ ਸੰਕਲਪ ਤੇ ਸਿੱਧੀ ਦਾ ਇੱਕ ਸੰਕਲਪ ਲੈ ਕੇ ਸਰਕਾਰ ਬਣਾਈ ਗਈ ਸੀ ਦੋ ਹਜ਼ਾਰ ਚੌਦਾਂ ਵਿੱਚ, ਲਗਾਤਾਰ ਤੀਜੀ ਸਰਕਾਰ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਚੱਲ ਰਹੀ ਹੈ, ਤੇ ਉਸ ਨੇ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਹੁਣ ਭਾਰਤ ਸਰਕਾਰ ਦਾ ਕਾਇਆ ਕਲਪ ਪਾਇਆ, ਭਾਰਤ ਦਾ ਕਾਇਆ ਕਲਪ ਕਰ ਦੇਣਾ ਹੈ। ਭਾਰਤ ਦੀ ਜਿੰਨੀ ਵੀ ਮਤਲਬ ਹੈਗੀ ਜੋ ਸਾਡੀਆਂ ਇੱਛਾਵਾਂ ਨੇ, ਜਾਂ ਜਿਸ ਤਰ੍ਹਾਂ ਕਿਹਾ ਸੁਰਿੰਦਰ ਜੀ ਨੇ ਵੀ ਜਿਹੜੀ ਗਰੀਬੀ ਨੂੰ ਹੈ ਬਿਲਕੁਲ ਚੇਂਜ ਕਰਨ ਦੀ ਕੋਸ਼ਿਸ਼ ਕਰਨੀ ਹੈ, ਉਸ ਦੇ ਵਿੱਚ ਉਹ ਕਿੰਨੇ ਕੁ ਕਾਮਯਾਬ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਗਿਆਰਾਂ ਸਾਲ ਦੇ ਵਿੱਚ ਉਹਨਾਂ ਨੇ ਕੁਝ ਅਜਿਹਾ ਦਿਖਾਇਆ ਹੈ ਜਿਹੜਾ ਕਿ ਇੱਕ ਨਵਾਂ ਸੇਧ ਤੇ ਨਵੇਂ ਦਿਸ਼ਾ ਵੱਲ ਨੂੰ ਭਾਰਤ ਨੂੰ ਲੈ ਕੇ ਜਾ ਰਿਹਾ ਹੈ। ਅਵਤਾਰ ਸਿੰਘ ਡਾਡੀਆਂ ਜੀ ਤੇ ਸੁਰਿੰਦਰਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ ਤੁਹਾਡਾ ਵੀ ਕਰਦੇ ਹੋਏ ਧੰਨਵਾਦ।
ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਹੁਣ ਲੈਣੇ ਆ ਗਿਆ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਚਰਚਾ ਦੇ ਲੈ ਕੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਆਗਿਆ, ਨਮਸਕਾਰ।